ਡੰਗਰ ਸਾਡੇ ਪਿੰਡ ਦੇ ਵਿੱਚ ਬਾਈ ਜੀ 300 ਦੇ ਲਗਭਗ ਮਰ ਚੁੱਕਿਆ। ਭਗਵੰਤ ਮਾਨ ਦੇ ਪਿਓ ਦੇ ਨਾਨਕੇ ਨੇ ਸਾਡੇ ਪਿੰਡ, ਜਿਹੜੀ ਭਗਵੰਤ ਮਾਨ ਦੀ ਦਾਦੀ ਆ ਸਾਡੀ ਭੂਆ ਸੀ ਇੱਥੇ, ਉਸ ਪਰਿਵਾਰ ਦੇ ਵੀ ਡੰਗਰ ਮਰ ਗਏ। ਅਸੀਂ ਤਾਂ ਕਹਿੰਦੇ ਵੀ ਉਹਨਾਂ ਦੀ ਭਰਪਾਈ ਕਰਦੇ, ਸਾਡੀ ਛੱਡੇ ਪਰੇ, ਅਸੀਂ ਤਾਂ ਉਹਦਾ ਫਿਰ ਵੀ ਸ਼ੁਕਰੀਆ ਅਦਾ ਕਰਾਂਗੇ।
ਘਰੇ ਜਦੋਂ ਖੁਰਲੀਆਂ ਕੰਨੀ ਦੇਖਦੇ ਆ ਰੋਣ ਆਉਂਦਾ ਬਈ, ਅੱਖਾਂ ਭਰ ਆਉਂਦੀਆਂ। ਬੁਰਕੀਆਂ ਦਿੰਦੇ ਸੀ ਬਈ ਜਵਾਕ ਮੂੰਹਾਂ 'ਚ, ਤੇ ਘਰੇ ਆ ਕੇ ਧਾਹਾਂ ਮਾਰਦੇ ਤੇ ਮੁੜ ਕੇ ਨਾ ਸਕੂਲੋਂ ਆਏ ਰੋਣ ਲੱਗ ਗਏ।
ਸਾਡੇ 10 ਪਸ਼ੂ ਸੀ ਜੀ, ਉਹਦੇ ਵਿੱਚੋਂ 4 ਤਾਂ ਜੀ ਮਰ ਗਏ ਜੀ। ਇੱਕ ਮੱਝ ਸੂਣ ਵਾਲੀ ਸੀ, ਉਹਦਾ ਕੱਟਾ ਮਰ ਗਿਆ ਜੀ, ਉਹਨੇ ਗਲਾਸ ਦੁੱਧ ਦਾ ਨਹੀਂ ਦਿੱਤਾ ਜੀ ਮੁੜ ਕੇ। ਕਿੱਲੇ ਕਿੱਲੇ ਖਾਲੀ ਹੋ ਗਏ ਬਈ, ਜੀ ਨਹੀਂ ਲੱਗਦਾ ਘਰੇ ਜੀ ਉਹਨੂੰ ਦੇਖ ਦੇਖ ਕੇ।
ਸਾਡੇ 8 ਆ ਜੀ।
ਬਿਮਾਰ ਆ ਜਾਂ ਠੀਕ ਨੇ?
ਨਾ, ਮਰ ਗਏ ਜੀ।
8 ਦੀ ਡੈਥ ਹੋ ਗਈ।
ਹਾਂਜੀ।
7 ਪਸ਼ੂ ਸੀ ਜੀ, 3 ਰਹਿ ਗਏ।
ਉਹ ਕਿੱਲੇ ਸੁੰਨੇ ਦੇਖ ਕੇ ਵੀ ਹੁਣ ਤਾਂ ਆਪਦੇ ਆਪ ਨੂੰ ਅੱਖਾਂ ਭਰਦੀਆਂ।
ਹਾਂਜੀ ਹਾਂਜੀ।
ਪਰ ਆਹ ਬਿਮਾਰੀ ਜੀ ਨਹੀਂ ਦੇਖੀ ਅਸੀਂ ਕਦੇ, ਸਾਡੀ ਸੁਰਤੀ 'ਚ ਨਹੀਂ ਆਹ ਦੇਖੀ। ਤਾਂ ਮਿੰਟੋ ਮਿੰਟੀ ਜਾਈ ਜਾਂਦਾ ਹੈਗਾ, ਪਸ਼ੂ ਖੜਾ 10 ਮਿੰਟਾਂ 'ਚ ਮਰ ਜਾਂਦਾ। ਬਸ ਐਂ ਹੁੰਦਾ ਵੀ ਚੱਲ ਕੱਖ ਛੱਡ ਤੇ ਕੋਈ ਨਾ ਬੁਖਾਰ ਐ, ਬੁਖਾਰ ਤੋਂ ਬਾਅਦ ਐਂ ਤਾਂ ਮਰਦੇ ਦੇਖੀ ਨਹੀਂ ਅਸੀਂ।
ਖੁਰਲੀ ਵਿਹਲੀ ਹੋਈ ਖੜੀ ਆ ਉਹਨਾਂ ਦੀ, ਇੰਨਾ ਨੁਕਸਾਨ ਹੋਇਆ ਇੱਕ ਦਿਨ ਦੇ ਵਿੱਚ ਹੀ ਘੋੜਾ ਭਰ ਕੇ ਗਿਆ ਸਾਡੇ ਕਣਕਾਂ ਰੂੜੀ ਚੋਂ। ਹਾਂ, ਡੈੱਡ ਬੋਡੀ ਦਾ ਜੀ ਘੋੜਾ ਭਰਿਆ ਵੱਡਾ।
3 ਕਰੋੜ ਦੇ ਤੱਕ ਇਹ ਡੰਗਰ ਬਣਦੇ ਨੇ ਜੀ। 1 ਲੱਖ ਰੁਪਏ ਤੋਂ ਘੱਟ ਕੋਈ ਪਸ਼ੂ ਨਹੀਂ ਹੈਗਾ। 2-2 ਲੱਖ ਦੀਆਂ ਝੋਟੀਆਂ ਲੋਕਾਂ ਦੀਆਂ ਮਰੀਆਂ ਨੇਗੀਆਂ।
ਸਾਡੇ ਸੱਕਿਆਂ ਦੇ 4 ਗਈਆਂ ਨੇ ਇੱਕ ਘਰ ਦੀਆਂ, ਜਿਹੜੀ ਦੀ ਅੱਜ 4 ਲੱਖ ਦੇ ਪਸ਼ੂ ਮਰ ਗਏ, 4 ਉਹਨੂੰ ਹੋਰ ਲਾਉਣਾ ਪਊਗਾ ਤਾਂ ਉਹਦੇ ਚੁੱਲ੍ਹੇ ਤੇ ਦੁੱਧ ਆਊਗਾ।
ਚਲੋ ਆਪਾਂ ਇਹ ਨਹੀਂ ਕਹਿੰਦੇ ਨਾ ਬਿਮਾਰੀਆਂ ਆਉਂਦੀਆਂ ਰਹਿੰਦੀਆਂ ਨੇ ਯਾਰ, ਪਰ ਸਰਕਾਰ ਵੱਲੋਂ ਸਾਥ ਜ਼ਰੂਰ ਚਾਹੀਦਾ ਯਾਰ ਲੋਕਾਂ ਦਾ ਯਾਰ।
ਸਤਿ ਸ੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਇਸ ਵੇਲੇ ਪਿੰਡ ਧੂਰਕੋਟ ਦੇ ਵਿੱਚ ਖੜੇ ਹਾਂ। ਪੰਜਾਬ ਦੇ ਵਿੱਚ ਪਸ਼ੂਆਂ ਨੂੰ ਇੱਕ ਬਿਮਾਰੀ ਜਿਹੜੀ ਆ ਉਹ ਫੈਲੀ ਹੋਈ ਆ, ਤੇ ਜਿਸ ਪਿੰਡ ਦੇ ਵਿੱਚ, ਜਿਸ ਨਗਰ ਦੇ ਵਿੱਚ ਇਹ ਬਿਮਾਰੀ ਜਾਂਦੀ ਆ ਤਾਂ ਸੌਆਂ ਦੇ ਵਿੱਚ ਪਸ਼ੂਆਂ ਨੂੰ ਜਿਹੜੀ ਆ ਉਹ ਆਪਣੇ ਨਾਲ ਹੀ ਲੈ ਕੇ ਜਿਹੜੀ ਆ ਤੁਰ ਜਾਂਦੀ ਆ। ਤੇ ਜੇਕਰ ਮੈਂ ਪਿੰਡਾਂ ਦੀ ਗੱਲ ਕਰਾਂ ਤਾਂ ਪਿੰਡਾਂ ਦੇ ਵਿੱਚ ਬਹੁਤੇ ਘਰ, ਬਹੁਤੇ ਜ਼ਿਮੀਂਦਾਰ ਇਦਾਂ ਦੇ ਹੁੰਦੇ ਨੇ ਕਿ ਜਿਨ੍ਹਾਂ ਦਾ ਗੁਜ਼ਰ ਬਸਰ ਜਿਹੜਾ ਉਹ ਸਿਰਫ ਤੇ ਸਿਰਫ ਦੁੱਧ ਤੇ ਹੁੰਦਾ ਆ, ਕਿ ਭਾਈ ਪਸ਼ੂ ਪਾਲਦੇ ਨੇ, ਉਸ ਤੋਂ ਬਾਅਦ ਦੁੱਧ ਵੇਚਦੇ ਨੇ ਤੇ ਆਪਦਾ ਗੁਜ਼ਾਰਾ ਜਿਹੜਾ ਉਹ ਕਰਦੇ ਨੇ। ਧੂਰਕੋਟ ਪਿੰਡ ਦੀ ਕਹਾਣੀ ਜਿਹੜੀ ਆ ਉਹ ਵੀ ਇਸੇ ਤਰ੍ਹਾਂ ਦੀ ਆ। 300 ਤੋਂ ਵਧੇਰੇ ਪਸ਼ੂ ਜਿਹੜੇ ਆ ਇਸ ਪਿੰਡ ਦੇ ਵਿੱਚੋਂ ਇਸ ਬਿਮਾਰੀ ਦੇ ਕਰਕੇ ਜਿਹੜੇ ਆ ਮਰ ਚੁੱਕੇ ਆ। ਪਰ ਸਵਾਲ ਇੱਥੇ ਸਰਕਾਰ ਤੇ ਆਉਂਦਾ ਆ। ਸਰਕਾਰ ਦੀ ਗੱਲ ਤਾਂ ਕਰਦੇ ਆ ਕਿਉਂਕਿ ਇਹ ਆਮ ਲੋਕਾਂ ਦੀ ਸਰਕਾਰ ਆ, ਜਿਹੜੀ ਕਿ ਭਗਵੰਤ ਸਿੰਘ ਮਾਨ ਸ਼ੁਰੂ ਤੋਂ ਕਹਿੰਦੇ ਆਏ ਨੇ। ਆਮ ਘਰਾਂ ਤੋਂ ਚੱਲਣ ਵਾਲੀ ਸਰਕਾਰ ਆ, ਸੱਥਾਂ ਤੋਂ ਚੱਲਣ ਵਾਲੀ ਸਰਕਾਰ ਆ। ਪਰ ਅੱਜ ਇਹ ਦੱਸਦਿਆਂ ਮੈਨੂੰ ਵੀ ਸ਼ਰਮ ਆਉਂਦੀ ਆ ਕਿ ਉਸੇ ਆਮ ਸਰਕਾਰ ਦਾ ਲੀਡਰ, ਉਸੇ ਆਮ ਸਰਕਾਰ ਦਾ ਐਮਐਲਏ ਇਸ ਪਿੰਡ ਦੇ ਵਿੱਚ ਪਹੁੰਚਿਆ ਤੱਕ ਨਹੀਂ। ਜਿਹੜੇ ਬਜ਼ੁਰਗ ਇਸ ਵੇਲੇ ਸੱਥ ਦੇ ਵਿੱਚ ਬੈਠੇ ਨੇ, ਇਹ ਉਹ ਨੇ ਇਹਨਾਂ ਨੇ ਵੋਟਾਂ ਪਾਈਆਂ ਹੋਣਗੀਆਂ ਚਾਵਾਂ ਦੇ ਨਾਲ। ਨੌਜਵਾਨ ਸਾਡੇ ਨਾਲ ਬੈਠੇ ਨੇ, ਇਹਨਾਂ ਨੇ ਵੀ ਆਪਣੇ ਬਜ਼ੁਰਗਾਂ ਤੋਂ ਵੋਟਾਂ ਪਾਈਆਂ ਹੋਣਗੀਆਂ ਕਿ ਭਾਈ ਇਸ ਵਾਰੀ ਬਦਲਾਅ ਆਉਣਾ, ਸਰਕਾਰ ਤੁਹਾਡੇ ਤੇ ਸਾਡੇ ਘਰਾਂ ਤੋਂ ਚੱਲਣੀ ਹੈ ਤੇ ਸਰਕਾਰ ਸੱਥਾਂ ਤੋਂ ਚੱਲਣੀ ਹੈ।
ਪਰ ਸਰਕਾਰ ਸੱਥਾਂ ਤੋਂ ਚੱਲਦੀਆਂ ਜਾਂ ਨਹੀਂ, ਉਹ ਵੀ ਗੱਲਬਾਤ ਇਹਨਾਂ ਦੇ ਨਾਲ ਕਰ ਲਾਂਗੇ। 300 ਤੋਂ ਵਧੇਰੇ ਪਸ਼ੂ ਮਰ ਗਿਆ, ਇਹ ਤਾਂ ਕਹਿ ਨਹੀਂ ਸਕਦੇ ਕਿ ਹਾਲੇ ਤੱਕ ਉਸ ਹਾਕਮ ਨੂੰ ਪਤਾ ਨਾ ਲੱਗਿਆ ਹੋਵੇ ਕਿ ਇਸ ਪਿੰਡ ਦੇ ਵਿੱਚ ਬਿਮਾਰੀ ਫੈਲੀ, ਕਿਉਂਕਿ ਪੰਜਾਬ ਭਰ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਬਿਮਾਰੀ ਜਿਹੜੀ ਆ ਫੈਲੀ ਆ। ਤਾਂ ਫਿਰ ਕੀ ਗੱਲ ਕਿ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਹੁਣ ਆਮ ਘਰ ਹੀ ਦਿਸਣੋਂ ਹਟ ਗਏ, ਹੁਣ ਆਮ ਲੋਕ ਦਿਸਣੋਂ ਹਟ ਗਏ। ਗੱਲਬਾਤ ਕਰਾਂਗੇ, ਸਭ ਤੋਂ ਪਹਿਲਾਂ ਬਿਮਾਰੀ ਤੇ ਗੱਲਬਾਤ ਜ਼ਰੂਰ ਕਰ ਲਈਏ, ਜਿਹੜੀ ਬਿਮਾਰੀ ਇਸ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਫੈਲੀ ਆ। ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂ। ਬਾਪੂ ਜੀ, ਕੀ ਨਾਮ ਆ?
ਬਾਈ ਮੇਰਾ ਨਾਮ ਸੁਦਾਗਰ ਸਿੰਘ ਹੈ ਜੀ।
ਜੀ।
ਅਸੀਂ ਵੀ ਬਾਈ ਜੀ ਇਹ ਗੱਲ ਨੂੰ ਕਹਿੰਦੇ ਆ ਵੀ ਅਕਾਲੀਆਂ ਕਾਂਗਰਸ ਦੀ ਜਮਾ ਨਾ ਸੁਣੇ, ਉਹ ਆਪਦਿਆਂ ਦੀ ਸੁਣ ਲੇ।
ਹੂੰ ਹੂੰ
ਭਗਵੰਤ ਮਾਨ ਦੇ ਪਿਓ ਦੇ ਨਾਨਕੇ ਨੇ ਸਾਡੇ ਪਿੰਡ ਧੂਰਕੋਟ ਦੇ ਵਿੱਚ, ਮਹਿੰਦਰ ਸਿੰਘ ਦੇ ਨਾਨਕੇ ਇੱਥੋਂ ਨੇ।
ਅੱਛਾ। ਹੂੰ ਹੂੰ
ਜਿਹੜੀ ਭਗਵੰਤ ਮਾਨ ਦੀ ਦਾਦੀ ਆ ਸਾਡੀ ਭੂਆ ਸੀ ਇੱਥੇ, ਉਸ ਪਰਿਵਾਰ ਦੇ ਵੀ ਡੰਗਰ ਮਰ ਗਏ।
ਜੀ।
ਅਸੀਂ ਤਾਂ ਕਹਿੰਦੇ ਵੀ ਉਹਨਾਂ ਦੀ ਭਰਪਾਈ ਕਰਦੇ, ਸਾਡੀ ਛੱਡੇ ਪਰੇ ਜਿਹੜੇ ਉਹਦੇ ਆਪਦੇ ਵਰਕਰ ਨੇ ਜਿਹੜੇ ਉਹਨਾਂ ਦੀ ਭਰਪਾਈ ਕਰਦੇ, ਅਸੀਂ ਤਾਂ ਉਹਦਾ ਫਿਰ ਵੀ ਸ਼ੁਕਰੀਆ ਅਦਾ ਕਰਾਂਗੇ।
ਅੱਛਾ ਜੀ। ਹਾਂ। ਹੂੰ ਹੂੰ ਉਹਨਾਂ ਦੇ ਵੀ ਡੰਗਰ ਡੈਥ ਹੋ ਗਈ।
ਹਾਂਜੀ, ਉਹਨਾਂ ਨੇ ਡੇਅਰੀ, ਮੁੰਡੇ ਨੇ ਬੇਰੁਜ਼ਗਾਰ ਸੀਗਾ ਮੁੰਡਾ, ਉਹਨਾਂ ਨੇ ਡੇਅਰੀ ਖੋਲ੍ਹੀ ਸੀ ਦੋ ਘਰਾਂ ਨੇ ਰਲ ਕੇ, ਤੇ ਉਹਦੇ ਆਪਦੇ ਡੰਗਰ ਮਰ ਗਏ ਜੀ ਉਹਦੇ।
ਹੂੰ ਹੂੰ
ਉਹਨੇ ਮੁੰਡੇ ਨੇ ਬਾਹਰ ਜਾਣਾ ਸੀਗਾ ਜੀ, ਉਹ ਮਤਲਬ ਬਾਹਰ ਨਹੀਂ ਗਿਆ ਇੱਥੇ, ਉਹਨੇ ਮਤਲਬ ਡੰਗਰਾਂ ਦਾ ਕੰਮ ਸਟਾਰਟ ਕੀਤਾ ਸੀ ਤੇ ਨੁਕਸਾਨ ਉਹਦੇ ਵੀ ਹੋਇਆ।
ਹਾਂ।
ਸਭ ਦੇ ਲਗਭਗ ਨੁਕਸਾਨ ਹੈ ਜੀ, ਕੀ ਕਹਿਣਾ ਕੋਈ ਘਰ ਬਚਿਆ ਹੋਵੇ ਤੇ ਕਿਸੇ ਦੇ ਜ਼ਿਆਦਾ ਕਿਸੇ ਦੇ ਥੋੜ੍ਹਾ ਹੀ ਨੁਕਸਾਨ ਆ। ਤੇ ਬਾਈ ਇੱਕ ਹੋਰ ਹੈ ਨਾ, ਸੋਸ਼ਲ ਮੀਡੀਆ ਰਾਹੀਂ ਖਬਰ ਤਾਂ ਆ ਜਾਂਦੀ ਹੈ ਨਾ, ਸਾਰੇ ਚੈਨਲ ਮਤਲਬ ਸਾਡੇ ਪਿੰਡ ਆ ਚੁੱਕੇ ਨੇ ਹਨਾ, ਤੇ ਅੱਜ ਤੁਸੀਂ ਵੀ ਆਏ ਹੋ RMB, ਤੇ ਅੱਜ ਤੱਕ ਮਤਲਬ ਉਹਨਾਂ ਦਾ ਕੋਈ ਕਿਸੇ ਨੂੰ ਫੋਨ ਜਾਂ ਕੋਈ ਨੁਮਾਇੰਦਾ ਪਿੰਡ ਦੇ ਵਿੱਚ ਆ ਕੇ ਨਹੀਂ ਵੜਿਆ ਹੈਗਾ ਯਾਰ।
ਕਿੰਨੇ ਬਾਪੂ ਜੀ ਪਸ਼ੂ ਤੁਹਾਡੇ ਤੇ ਕਿੰਨਿਆਂ ਦੀ ਡੈਥ ਹੋਈ ਹੈ?
ਮੇਰੇ ਕੋਲ 4 ਨਾ ਹੈ ਤਾਂ ਸੀਗੀ, ਪਰ ਠੀਕ ਹੋ ਗਈ।
ਹੂੰ ਰੁਕਾਵਟ ਹੋ ਗਈ।
ਹਾਂਜੀ,
ਨੇੜੇ ਤੇੜੇ ਤਾਂ ਫਿਰ ਜਿਨ੍ਹਾਂ ਦੇ ਮਰਿਆ ਉਹਨਾਂ ਦਾ ਬੁਰਾ ਹਾਲ ਆ।
ਬਹੁਤ ਬੁਰਾ ਹਾਲ ਹੈ ਜੀ। ਸਾਡੇ ਇੱਕ ਨਾਲ ਦਾ ਘਰ ਹੀ ਹੈਗਾ, ਸਾਡੇ ਸੱਕਿਆਂ ਦੇ 4 ਗਈਆਂ ਨੇ ਇੱਕ ਘਰ ਦੀਆਂ,
ਚਾਰ ਇੱਕ ਘਰ ਦੀਆਂ ਮਰ ਗਈ।
ਇੱਕ।
ਖੁਰਲੀਆਂ ਖਾਲੀ ਹੋ ਗਈਆਂ ਭਰਾ ਯਾਰ ਵਿੱਚ।
ਇਹਦਾ ਪਾਲੀ ਦੇ ਵੀ ਪੁੱਤਾਂ ਵਾਂਗੂ ਪਾਲਦੇ ਆ ਬਾਈ।
ਮਹਾ ਬਾਈ ਯਾਰ ਬਹੁਤ ਔਖੇ ਆ ਬਾਲਣੇ ਯਾਰ, ਬੰਦਾ ਸੁਬਾਹ ਨਾ ਉੱਠ ਖੜਦਾ ਯਾਰ।
ਹੁਣ ਤੁਸੀਂ ਇਸ ਗੱਲ ਨੂੰ ਲੈ ਕੇ ਚੱਲੋ, ਜਿਹੜੀ ਦੀ ਅੱਜ 4 ਲੱਖ ਦੇ ਪਸ਼ੂ ਮਰ ਗਏ, 4 ਉਹਨੂੰ ਹੋਰ ਲਾਉਣਾ ਪਊਗਾ ਤਾਂ ਉਹਦੇ ਚੁੱਲ੍ਹੇ ਤੇ ਦੁੱਧ ਆਊਗਾ।
ਹਾਂਜੀ।
ਉਹ ਕੀ ਕਰੂਗਾ, ਕੌਣ ਉਹਨੂੰ ਦੇਊਗਾ?
ਹੂੰ ਹੂੰ
ਸਰਕਾਰ ਤਾਂ ਕੋਈ ਸਾਡੀ ਗੱਲ ਹੀ ਨਹੀਂ ਸੁਣਦੀ। ਕਿਹਦੇ ਕੋਲੇ ਜਾਵਾਂਗੇ, ਕਿਹਨੂੰ ਕਹਾਂਗੇ? ਹਜੇ ਤਾਂ ਸਾਡੇ ਡਾਕਟਰ ਸਹੀ ਨੇ, ਉਹਨਾਂ ਨੇ ਆਪਦੀ ਬਾਹ ਤਾਂ ਲਾਈ ਹੈ, ਪਰ ਉਹਨਾਂ ਦੇ ਸਮਝ ਹੀ ਕੁਛ ਨਹੀਂ ਆਇਆ, ਉਹ ਕਰਨ ਵੀ ਕੀ।
ਹੂੰ ਹੂੰ ਡਾਕਟਰ ਸਾਰ ਲੈ ਰਹੇ ਆ ਕੇ।
ਹਾਂਜੀ, ਡਾਕਟਰ ਨੇ ਬਹੁਤ ਜ਼ੋਰ ਲਾਇਆ,
ਹੂੰ
ਪੂਰਾ ਵਧੀਆ।
ਪ੍ਰਾਈਵੇਟ ਡਾਕਟਰ ਨੇ ਵੀਰੇ ਬਹੁਤ ਜ਼ੋਰ ਲਾਇਆ, ਸਰਕਾਰੀ ਨੇ ਬਹੁਤ ਜ਼ੋਰ ਲਾਇਆ, ਪਰ ਸਮਝ ਨਹੀਂ ਨਾ ਆ ਰਹੀ ਕਿਸੇ ਦੇ ਬਿਮਾਰੀ।
ਹੂੰ
ਕੁਦਰਤ ਵੱਲੋਂ ਆ, ਚਲੋ ਆਪਾਂ ਇਹ ਨਹੀਂ ਕਹਿੰਦੇ ਨਾ ਯਾਰ ਬਿਮਾਰੀਆਂ ਆਉਂਦੀਆਂ ਰਹਿੰਦੀਆਂ ਨੇ ਯਾਰ, ਪਰ ਸਰਕਾਰ ਵੱਲੋਂ ਸਾਥ ਜ਼ਰੂਰ ਚਾਹੀਦਾ ਯਾਰ ਲੋਕਾਂ ਦਾ ਯਾਰ।
ਹੂੰ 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 ਕੋਈ ਵੀ ਨਹੀਂ ਆ ਕੇ।
ਬਾਈ ਯਾਰ ਜਮੀ ਕੋਈ ਵੀ ਨਹੀਂ ਆਇਆ ਯਾਰ।
ਕਿੰਨੇ ਬਾਪੂ ਤੁਹਾਡੇ ਪਸ਼ੂ ਹੈ?
ਹਾਂ, ਹੈਗੇ ਜੀ।
ਕਿੰਨੇ ਜੀ?
ਤਿੰਨ ਚਾਰ ਸੀਗੇ, ਠੀਕ ਹੋ ਗਏ ਜੀ ਹੁਣ।
ਬਿਮਾਰੀ ਨੂੰ ਤੁਹਾਡੇ ਪਸ਼ੂਆਂ ਦੇ ਪਈ ਸੀ?
ਹਾਂਜੀ, ਹਾਂ ਹਾਂ, ਹਾਂਜੀ, ਪੈ ਗਈ ਸੀ।
ਆ ਕੇ ਢੁਕਿਆ ਕੋਈ ਪਿੰਡ ਦੇ ਵਿੱਚ ਆਇਆ ਕੋਈ?
ਨਾ ਨਾ ਜੀ, ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ।
ਨਾ ਜੀ।
ਆਪਦੇ ਵੱਲੋਂ ਪੈਸੇ ਪੂਸੇ ਲਾ ਕੇ ਠੀਕ ਕਰਾਇਆ।
ਹਾਂਜੀ ਹਾਂ, ਪ੍ਰਾਈਵੇਟ ਡਾਕਟਰਾਂ ਨੇ ਬਹੁਤ, ਸਾਡੇ ਚਾਰ ਪੰਜ ਡਾਕਟਰ ਹੈ ਪ੍ਰਾਈਵੇਟ, ਸਰਕਾਰੀ ਵੀ ਹੈ, ਸਾਰਿਆਂ ਨੇ ਮਦਦ ਪੂਰੀ ਕਰੀ ਹੈ, ਪਰ ਉਹ ਸਰਕਾਰ ਦਾ ਬੰਦਾ ਨਹੀਂ ਕੋਈ ਆਇਆ ਜੀ।
ਹੂੰ ਸਰਕਾਰ ਦਾ ਕੋਈ ਨੁਮਾਇੰਦਾ ਆ ਕੇ ਆਇਆ ਤੱਕ?
ਨਾ ਜੀ, ਨਾ ਜੀ, ਕੋਈ ਨਹੀਂ ਆਇਆ ਜੀ।
ਹੂੰ ਤੁਹਾਡੇ ਵੀ ਬਾਪੂ ਜੀ ਪਸ਼ੂ?
ਹਾਂ, ਪਸ਼ੂ ਤਾਂ ਹੈਗੇ ਸੀ ਜੀ, ਪਰ ਆਪਣੇ ਮਹਾਰਾਜ ਦੇ ਹੁਕਮ ਨਾਲ ਸੁੱਖ ਹੈ।
ਹੂੰ ਹਾਂ।
ਪਰ ਸਾਡੇ ਲਵੇ ਲਾਉਣੇ ਆ, ਉਹ ਮੁੰਡਾ ਖੜਾ, ਖੁਰਲੀ ਵਿਹਲੀ ਹੋਈ ਖੜੀ ਆ ਉਹਨਾਂ ਦੀ ਜਮਾ ਆ ਖੜਾ ਹੈ, ਤੇ ਵਿਚਾਰੇ ਅੱਜ ਜਮਾ ਖਤਮ ਹੈ।
ਹੂੰ ਹੂੰ ਹੂੰ
ਲਾਲਾ ਸਾਹਿਬ ਜਮਾ ਵਿਹਲਾ ਹੋ ਗਿਆ ਘਰ। ਇੰਨਾ ਨੁਕਸਾਨ ਹੋਇਆ ਇੱਕ ਦਿਨ ਦੇ ਵਿੱਚ ਹੀ ਘੋੜਾ ਭਰ ਕੇ ਗਿਆ ਸਾਡੇ।
ਅੱਛਾ, ਪਸ਼ੂਆਂ ਦੇ ਡੈੱਡ ਬੋਡੀ ਦਾ?
ਹਾਂ, ਕਣਕਾਂ ਰੂੜੀ ਚੋਂ।
ਹਾਂ।
ਹਾਂ, ਡੈੱਡ ਬੋਡੀ ਦਾ ਜੀ ਘੋੜਾ ਭਰਿਆ ਵੱਡਾ, ਇੰਨਾ ਨੁਕਸਾਨ ਹੋਇਆ।
ਕਿੰਨੇ ਪਸ਼ੂ ਬਾਈ ਜੀ?
ਪੰਜ ਪਸ਼ੂ ਬਈ ਜੀ।
ਕਿੰਨੇ ਦੀ ਡੈਥ ਹੋਈ ਆ?
ਪੰਜਾਂ ਦੀ ਡੈਥ ਹੋਈ ਹੈ ਵੀਰੇ।
ਪੰਜਾਂ ਦੀ ਵਿਹਲਾ ਹੋ ਗਿਆ।
ਪੰਜੇ ਦੇ ਪੰਜੇ?
ਪੰਜੇ ਪੰਜੇ, ਹਾਂ। ਲਗਾਤਾਰ ਹੀ ਪਹਿਲਾਂ ਗਾਂ ਗਈ, ਫਿਰ ਮੱਝ ਗਈ, ਉਦੋਂ ਗਾਹਾਂ ਫਿਰ ਕੱਟੇ ਗਏ ਦੋ, ਫਿਰ ਬੱਸਾ ਗਿਆ, ਐਂ ਗਾਹਾਂ ਦੀ ਗਾਹਾਂ ਹੋਈ ਗਿਆ।
ਹੂੰ
4-5 ਦਿਨ ਲਗਾਤਾਰ ਹੀ ਚੱਲਦਾ ਰਿਹਾ। 2 ਕੁ ਦਿਨ ਬਿਮਾਰ ਰਹਿੰਦੇ ਸੀਗੇ, 2 ਦਿਨਾਂ ਬਾਅਦ ਹੀ ਬਸ ਖੜਾ ਖੜਾ ਡਿੱਗ ਪੈਂਦਾ ਸੀਗਾ ਜੀ।
ਹੂੰ ਦੁੱਧ ਪਾਣੀ ਵੀ ਵੇਚਦੇ ਸੀ ਬਾਈ ਦੁੱਧ?
ਹਾਂਜੀ ਹਾਂਜੀ, ਉਹਨਾਂ ਦੇ ਗੁਜ਼ਾਰਾ ਚੱਲਦਾ ਸਾਡਾ ਜੀ।
ਗੁਜ਼ਾਰਾ ਦੁੱਧ।
ਹੁਣ ਮੁੱਲ ਲੈਂਦੇ ਹਾਂ ਜੀ, ਪਹਿਲਾਂ ਉਹਨਾਂ ਨਾਲ ਹੀ ਗੁਜ਼ਾਰਾ ਚੱਲਦਾ ਘਰ ਦਾ ਜੀ ਬਸ।
ਹੂੰ।
ਅਤੇ ਪੰਜੇ ਦੇ ਪੰਜੇ ਪਸ਼ੂ ਜੀ ਕੁਰਲੀ ਖਾਲੀ ਹੋ ਗਈ ਬਿਲਕੁਲ ਜੀ।
ਇਹ ਤਾਂ ਬਾਈ ਆਪ ਵੀ ਪੁੱਤਾਂ ਵਾਂਗੂ ਪਾਲੇ ਹੁੰਦੇ।
ਬਿਲਕੁਲ ਜੀ, ਮੋਹ ਹੁੰਦਾ ਸੀ ਘਰੇ, ਹੁਣ ਜੀ ਨਹੀਂ ਲੱਗਦਾ ਜੀ। ਉਹਨਾਂ ਸਿਰ 'ਤੇ ਸੀਗੇ ਜੀ, ਸਾਰਾ ਦਿਨ ਵਿੱਚ ਹੀ ਤੁਰੇ ਫਿਰਦੇ ਰਹਿੰਦੇ ਆ ਜੀ। ਕਦੇ ਪਾਣੀ ਪਿਆ ਤਾ, ਕਦੇ ਕੱਖ ਪਾਤੇ ਜੀ।
ਹੂੰ। ਅੱਛਾ, ਹੁਣ ਆਪ ਵੀ ਮੁੱਲ ਲੈ ਕੇ ਦੁੱਧ, ਉਹਦਾ ਨੁਕਸਾਨ ਕਿੰਨੇ ਦਾ ਹੋ ਗਿਆ ਬਾਈ?
ਪੀਨੇ ਹੋਰ ਜੀ। ਨੁਕਸਾਨ ਦੇ ਲਓ, ਲੱਖ ਰੁਪਏ ਦੀ ਮੱਝ ਆਉਂਦੀ ਹੈ ਅੱਜ ਨੋਰਮਲ ਅੱਜ ਕੱਲ੍ਹ ਜੀ।
ਹੂੰ
ਨੋਰਮਲ ਮੱਝ ਲੱਖ ਰੁਪਏ ਦੀ ਜੀ। ਹੁਣ ਤਾਂ ਹੋਰ ਵੀ ਰੇਟ ਜ਼ਿਆਦਾ ਹੋ ਗਏ ਜੀ।
ਹੂੰ। ਹਾਂ, ਹੁਣ ਤਾਂ ਪਿੰਡਾਂ ਦੇ ਵਿੱਚ ਬਿਮਾਰੀ ਫੈਲੀ ਹੋਈ ਹੈ।
ਪਿੰਡਾਂ ਦੇ ਵਿੱਚ ਬਿਮਾਰੀ ਫੈਲੀ ਕਰਕੇ ਸਾਡੇ ਪਿੰਡ 'ਚ ਤਾਂ ਜ਼ਿਆਦਾ ਹੋਇਆ ਨੁਕਸਾਨ।
ਹੂੰ।
ਸਾਡੇ ਪਿੰਡ 'ਚ ਤਾਂ 300 ਦੇ ਕਰੀਬ ਹੋਣਗੇ ਪਸ਼ੂ ਜੀ ਮੇਰੇ ਖਿਆਲ 'ਚ ਜੀ, ਟੋਟਲ ਪਿੰਡ ਦੇ ਵਿੱਚ ਜੀ।
ਟੋਟਲ ਨੁਕਸਾਨ?
ਹਾਂ, ਕਿਉਂਕਿ ਜ਼ਿਆਦਾਤਰ ਚੱਕਣ ਵਾਲੇ ਵੀ ਪੈਸੇ ਲੈ ਕੇ ਜਾਂਦੇ ਰਹੇ ਇਹਨਾਂ ਤੋਂ ਤਾਂ।
ਹੂੰ।
ਇੱਕ ਪਸ਼ੂ ਦਾ 500 ਰੁਪਈਆ ਜੀ ਚੱਕਣ ਵਾਲੇ ਜਿਹੜੇ ਆਉਂਦੇ ਸੀਗੇ।
ਅੱਛਾ। ਹੂੰ ਹੂੰ।
ਫਿਰ ਖੁਦ ਆਪ ਲੈ ਕੇ ਗਏ ਨੇ ਜਾ ਕੇ, ਆਪ ਛੱਡ ਕੇ ਆਏ ਉੱਥੇ ਜਾ ਕੇ, ਕਿ ਮਰੇ ਹੋਏ ਪਸ਼ੂ ਨੂੰ ਚੱਕਣੋਂ ਹਟ ਗਏ ਜੀ ਉਹਦਾ ਜੀ ਫਿਰ।
ਸਰਕਾਰੀ ਅਧਿਕਾਰੀ ਪਹੁੰਚਿਆ ਕੋਈ, ਐਮਐਲਏ ਨੁਮਾਇੰਦਾ ਕੋਈ?
ਕੋਈ ਨਹੀਂ ਪਹੁੰਚਿਆ, ਕੋਈ ਨੁਮਾਇੰਦਾ ਨਹੀਂ, ਕੋਈ ਵੀ ਨਹੀਂ ਪਹੁੰਚਿਆ ਜੀ, ਇੱਕ ਵੀ ਨਹੀਂ। ਕਿਸੇ ਨੇ ਬਾਤ ਵੀ ਨਹੀਂ ਪੁੱਛੀ ਜੀ ਆ ਕੇ ਕਿਸੇ ਨੇ ਜੀ, ਬਿਲਕੁਲ ਵੀ ਨਹੀਂ।
ਕਿਸੇ ਨੇ ਪੁੱਛੀ?
ਹਾਂਜੀ,
ਪਿੰਡਾਂ ਦੇ ਵਿੱਚ ਵਰਕਰ ਵੀ ਹੁੰਦੇ ਆ ਇਹਨਾਂ ਦੇ ਜਿਹੜੇ ਨੇੜਲੇ ਹੁੰਦੇ ਆ, ਉਹ ਆਇਆ ਹੋਵੇ ਕੋਈ?
ਕੋਈ ਵਰਕਰ ਨਹੀਂ ਆਇਆ ਜੀ, ਕਿਸੇ ਨੇ ਹਾਂ ਦਾ ਨਾਰਾ ਕਿਸੇ ਨੇ ਨਹੀਂ ਮਾਰਿਆ ਜੀ, ਬਿਲਕੁਲ ਵੀ।
ਕੋਈ ਨਹੀਂ ਆਇਆ ਜੀ ਵਰਕਰ ਵੀ ਕੋਈ ਨਹੀਂ ਬੋਲਿਆ, ਕੋਈ ਵਰਕਰ ਨਹੀਂ ਬੋਲਿਆ ਜੀ ਪਿੰਡ।
ਹਾਂਜੀ। ਅੱਛਾ।
ਹਾਂ ਜੀ, ਸਾਡੇ 10 ਪਸ਼ੂ ਸੀ ਜੀ, ਉਹਦੇ ਵਿੱਚੋਂ 4 ਤਾਂ ਜੀ ਮਰ ਗਏ ਜੀ।
ਹਾਂ। ਹੂੰ
ਇੱਕ ਮੱਝ ਸੂਣ ਵਾਲੀ ਸੀ, ਉਹਦਾ ਕੱਟਾ ਮਰ ਗਿਆ ਜੀ, ਉਹਨੇ ਗਲਾਸ ਦੁੱਧ ਦਾ ਨਹੀਂ ਦਿੱਤਾ ਜੀ ਮੁੜ ਕੇ।
ਹੂੰ
5 ਪਸ਼ੂ ਹੋ ਗਏ ਜੀ।
ਹੂੰ। ਉਹ ਤਾਂ ਫਿਰ ਬਾਈ ਕਿੱਲੇ ਦੇ ਕਿੱਲੇ ਖਾਲੀ ਹੋ ਗਏ,
ਕਿੱਲੇ ਕਿੱਲੇ ਖਾਲੀ ਹੋ ਗਏ ਬਈ, ਜੀ ਨਹੀਂ ਲੱਗਦਾ ਘਰੇ ਜੀ ਉਹਨੂੰ ਦੇਖ ਦੇਖ ਕੇ। ਹਾਂਜੀ, ਬਹੁਤ ਬੁਰਾ ਹਾਲ ਹੈ ਸਾਡੇ ਪਿੰਡ ਦੇ ਵਿੱਚ।
ਕਿਉਂਕਿ ਜਿਹੜਾ ਹੁਣ ਨੁਕਸਾਨ ਹੋਇਆ ਅੱਡ, ਜਿਹੜਾ ਦਵਾਈਆਂ ਤੇ ਲਾਇਆ ਹੋਣਾ ਉਹ ਵੱਖਰਾ।
ਹਾਂ ਜੀ, 20-25 ਹਜ਼ਾਰ ਰੁਪਇਆ ਦਵਾਈਆਂ 'ਤੇ ਲੱਗ ਗਿਆ ਜੀ।
ਹਾਂ।
ਹਾਂਜੀ, ਦਵਾਈ ਬੰਨੀ ਕੋਈ ਕਸਰ ਨਹੀਂ ਛੱਡੀ ਜੀ, ਬਹੁਤ ਦਵਾਈਆਂ ਲਵਾਈਆਂ, ਕੋਈ ਸਮਝ ਨਹੀਂ ਆਇਆ ਜੀ ਡਾਕਟਰਾਂ ਦੇ ਵੀ ਕੋਈ।
ਹੂੰ।
ਅਟੈਕ ਵਾਂਗੂ ਖੜ੍ਹੇ ਖੜ੍ਹੇ ਚੰਗੇ ਭਲੇ ਪਸ਼ੂ ਡਿੱਗ ਪੈਂਦੇ ਆ ਜੀ।
ਕਿਸ ਤਰ੍ਹਾਂ ਹੁੰਦਾ ਕੀ ਸੀ, ਕਿਸ ਤਰ੍ਹਾਂ ਕੋਈ ਬੁਖਾਰ ਹੁੰਦਾ ਸੀ, ਕੀ ਹੁੰਦਾ ਸੀ, ਪੱਠੇ ਛੱਡਦਾ ਸੀ ਕੋਈ, ਕੀ ਕਰਦਾ?
ਹਾਂ ਜੀ, ਪੱਠੇ ਵੀ ਛੱਡ ਦਿੰਦੇ ਜੀ ਵਿੱਚ, ਜਿਹੜੇ ਪਸ਼ੂ ਪੱਠੇ ਵੀ ਖਾਂਦੇ ਸੀ ਜੀ, ਉਹ ਵੀ ਚੰਗੇ ਭਲੇ ਐਂ ਖੜ੍ਹੇ ਖੜ੍ਹੇ ਡਿੱਗ ਪੈਂਦੇ ਸੀ ਜੀ।
ਹੂੰ। ਅੱਛਾ।
ਹਾਂ ਜੀ, ਮੈਨੂੰ ਪਤਾ ਲੱਗਦਾ ਸੀ ਵੀ ਇਹ ਡਿੱਗ ਪਿਆ ਜੀ ਪਸ਼ੂ।
ਕਿੰਨਾ ਨੁਕਸਾਨ ਹੋ ਗਿਆ ਟੋਟਲ ਤੁਹਾਡਾ?
ਸਾਡਾ ਜੀ 4-5 ਪਸ਼ੂ ਮਰ ਗਏ ਜੀ, 3-3.5 ਲੱਖ ਰੁਪਏ ਨੁਕਸਾਨ ਹੋ ਗਿਆ ਜੀ।
ਨੁਕਸਾਨ ਹੋ
ਹਾਂਜੀ।
ਗਿਆ। ਦੁੱਧ ਵੇਚਦੇ ਸੀ
ਹਾਂ, ਦੁੱਧ ਵੇਚ ਕੇ ਗੁਜ਼ਾਰਾ ਕਰਦੇ ਸੀ ਜੀ, ਇਹ 'ਤੇ ਆਪਦੀ ਮਿਹਨਤ ਕਰਦੇ ਸੀ, ਬਸ ਇਹ 'ਤੇ ਕੰਮ ਚੱਲਦਾ ਸੀ ਜੀ।
ਤੇ ਫਿਰ ਹੁਣ ਇਹ ਕਿਵੇਂ ਚੱਲੂ ਕੰਮ ਫਿਰ?
ਬਸ ਜੀ ਹੁਣ ਤਾਂ ਹੁੰਦਾ ਜੀ, ਬਸ ਮਨ ਸਮਝਾਉਣਾ ਜੀ। ਹਾਂਜੀ ਜੀ,
ਕਿਉਂਕਿ ਆਪ ਦਾ ਵੀ ਮਨ ਭਰਾ ਹੀ ਰਹਿੰਦਾ ਉਹ ਸਾਰਾ ਦਿਨ।
ਮਨ ਭਰਿਆ ਰਹਿੰਦਾ ਜੀ, ਜੀਅ ਨਹੀਂ ਕਰਦਾ ਜੀ ਹੋਰ ਕੰਮ ਕਰਨ ਨੂੰ ਵੀ ਕੋਈ। ਹਾਂਜੀ।
ਰੱਖਦੇ ਹੋ ਬਾਪੂ ਜੀ ਪਸ਼ੂ?
ਹਾਂਜੀ।
ਕਿੰਨੇ ਜੀ?
ਛੇ ਸੀ ਜੀ, ਦੋ ਮਰ ਗਏ ਵਿੱਚੋਂ ਜੀ।
6 ਦੇ ਵਿੱਚੋਂ ਦੋ ਤੁਹਾਡੇ ਹੱਥ 'ਚ?
ਹਾਂ, ਇੱਕ ਬੱਸਾ ਮਰ ਗਿਆ, ਉਹ ਗਾਂ ਨਹੀਂ ਦੁੱਧ ਦਿੰਦੀ ਜੀ, ਮਸਾਂ ਹੁਣ ਥੋੜ੍ਹਾ ਥੋੜ੍ਹਾ ਦੇਣ ਲੱਗੀ ਹੈ।
ਹਾਂ। ਹੂੰ ਹੂੰ
ਇੱਕ 2 ਸਾਲ ਦੀ ਝੋਟੀ ਮਰ ਗਈ ਜੀ।
2 ਸਾਲ ਦੀ ਝੋਟੀ ਮਰ
ਹਾਂ, ਚਾਰ ਪਸ਼ੂ ਰਹਿ ਗਏ, ਪਹਿਲਾਂ ਛੇ ਸੀ ਜੀ।
ਗਈ। ਆਇਆ ਕੋਈ ਬਾਪੂ ਜੀ?
ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ।
ਨਾ, ਕੋਈ ਨਹੀਂ ਆਇਆ।
ਤੇ ਫਿਰ ਨੁਕਸਾਨ ਕਿਵੇਂ ਪੂਰਾ ਹੋਊ ਹੁਣ?
ਨੁਕਸਾਨ ਤਾਂ ਜੀ ਹੁਣ ਆਪ ਹੀ ਪੂਰਾ ਹੋ ਜੂ ਜਿਹੜਾ ਹੋ ਗਿਆ, ਉਹਦਾ ਤੁਹਾਨੂੰ ਵੀ ਪਤਾ ਹੀ ਹੈ ਜੀ।
ਪੂਰੇ ਪਿੰਡ ਦਾ ਹੀ ਇਹ ਹਾਲ ਆ।
ਹਾਂ, ਬਾਕੀ ਜੀ ਜਿਹੜੇ ਦੂਜੇ ਪਸ਼ੂ ਸੀ 30-35 ਹਜ਼ਾਰ ਉਹਨਾਂ 'ਤੇ ਲੱਗ ਗਿਆ ਜੀ ਦਵਾਈਆਂ 'ਤੇ।
ਹਾਂ। ਅੱਛਾ, ਜਿਹੜਾ ਦਵਾਈਆਂ ਲੱਗ ਗਿਆ।
ਹਾਂ, ਸਾਰੇ ਪਸ਼ੂ ਜਿਹੜੇ ਚਾਰ ਹੋਰ ਸੀ ਸਾਰੇ ਉਹ ਬਿਮਾਰ ਹੋ ਕੇ ਹਟੇ ਜੀ।
ਸਰਕਾਰ ਦੇ ਵੱਲੋਂ ਕੋਈ ਦਵਾਈ ਦੀ ਸਹਾਇਤਾ ਦਿੱਤੀ ਗਈ ਆ ਜਾਂ ਨਹੀਂ?
ਨਾ ਜੀ, ਕੋਈ ਨਹੀਂ ਦਿੱਤੀ ਗਈ।
ਜਿਹੜੀ ਮੈਡੀਸਨ ਲਾ ਰਹੇ ਹੋ ਉਹ ਵੀ ਖੁਦ ਲਾ ਰਹੇ?
ਉਹ ਵੀ ਲਾਈ ਨਹੀਂ ਜੀ।
ਹਾਂ ਹਾਂ।
ਸਾਡੇ ਲਾਉਣ ਆਏ ਸੀ ਟੀਕੇ ਅਤੇ ਅਸੀਂ ਆਖਿਆ ਵੀ ਲਾ ਦਿਓ ਚੱਲ ਟੀਕੇ। ਮੈਂ ਕਹਿ ਤਾ, ਮੈਂ ਇੱਕ ਮੈਂਸ ਸਾਡੀ ਖੜ੍ਹੀ ਹੈ, ਉਹਦੇ ਕੋਈ ਟੀਕਾ ਲਾ ਦਿਓ।
ਹੂੰ ਹੂੰ
ਫਿਰ ਕਿਸੇ ਪਸ਼ੂ ਦੇ ਟੀਕਾ ਨਹੀਂ ਲਾਇਆ ਜੀ ਉਹਨਾਂ ਨੇ। ਕਹਿੰਦੇ ਫਿਰ ਅਸੀਂ ਦੂਜਿਆਂ ਦੇ ਵੀ ਨਹੀਂ ਲਾਉਂਦੇ।
ਇਹ ਗੱਲ ਕਹਿਤੀ।
ਹਾਂ, ਉਦੋਂ ਲਾਵਾਂਗੇ ਕਹਿੰਦੇ ਜਦੋਂ ਸਾਰੇ ਪਸ਼ੂ ਠੀਕ ਹੋ ਗਏ।
ਵੈਕਸੀਨ ਜਿਹੜੇ ਪਸ਼ੂਆਂ ਦੇ ਲੱਗੀ ਸੀ ਜੀ, ਉਹ ਵੀ ਮਰ ਰਹੇ ਨੇ ਜੀ। ਸਾਡੇ ਪਹਿਲਾਂ ਜਦੋਂ ਵੈਕਸੀਨ ਲੱਗੀ ਸੀ ਪਸ਼ੂਆਂ ਦੇ, ਉਦੋਂ ਠੀਕ ਸੀ ਜੀ।
ਹੂੰ ਹੂੰ
ਇੱਦੋਂ 10-12 ਦਿਨਾਂ ਬਾਅਦ ਜਾ ਕੇ ਪਸ਼ੂ ਬਿਮਾਰ ਹੋਏ ਨੇ ਜੀ। ਵੈਕਸੀਨ ਨੇ ਵੀ ਕੋਈ ਕੰਮ ਨਹੀਂ ਕਰਿਆ ਜੀ।
ਜਿਹੜੀ ਵੈਕਸੀਨੇਸ਼ਨ ਪਹਿਲਾਂ ਲੱਗੀ ਸੀ, ਸਰਕਾਰ ਲਾਉਂਦੀ, ਉਹਨੇ ਕੋਈ ਕੰਮ ਨਹੀਂ ਕੀਤਾ।
ਹਾਂ, ਸਾਡੇ ਪਿੰਡ ਜਦੋਂ ਬਿਮਾਰੀ ਆਈ ਹੈ ਜੀ, ਉਦੋਂ ਵੈਕਸੀਨ ਲੱਗਣ ਲੱਗੀ ਹੈ ਜੀ।
ਹੂੰ ਹੂੰ
ਅਤੇ ਸ਼ੁਰੂਆਤ 'ਚ ਉਦੋਂ ਸਾਡੇ ਘਰੇ ਹੈ ਨਹੀਂ ਸੀ ਬਿਮਾਰੀ ਪਸ਼ੂਆਂ ਨੂੰ ਜੀ।
ਹੂੰ
ਅਤੇ ਵੈਕਸੀਨ ਲੱਗੀ ਤੋਂ 10-12 ਦਿਨਾਂ ਬਾਅਦ ਪਸ਼ੂ ਬਿਮਾਰ ਹੋਏ ਜੀ। ਉਦੋਂ ਪਹਿਲਾਂ ਠੀਕ ਸੀ ਜੀ। ਉਹਨੇ ਵੀ ਕੋਈ ਕੰਮ ਨਹੀਂ ਕਰਿਆ ਜੀ ਵੈਕਸੀਨ ਦਾ ਵੀ ਕੋਈ।
ਹੂੰ ਹੂੰ ਕਿੰਨੇ ਬਾਈ ਤੁਹਾਡੇ ਪਸ਼ੂ?
ਪੰਜ ਮਰ ਗਏ ਜੀ।
ਪੰਜ ਤੁਹਾਡੇ?
ਪੰਜ ਪੰਜ ਮਰ ਗਏ।
ਪੰਜ ਮਰ ਗਏ।
ਹਾਂਜੀ।
ਕੁੱਲ ਕਿੰਨੇ ਸੀ ਬਾਈ ਜੀ?
ਇੱਕ ਪਹਿਲਾਂ ਤਾਂ ਕੱਟੀ ਮਰੀ ਹੈ, ਫਿਰ ਉਹਦੇ ਬਾਅਦ ਕੱਟੇ ਮਰੇ ਨੇ, ਉਹਦੇ ਬਾਅਦ ਗਾਈ ਮਰੀ ਹੈ।
ਹੂੰ ਹੂੰ ਬਾਈ ਮੇਰੇ ਕੁੱਲ ਕਿੰਨੇ ਜੀ ਤੁਹਾਡੇ?
ਹਾਂ, 14 ਲੀਟਰ ਦੁੱਧ ਦਿੰਦੀ ਜੀ ਗਾਈ, 14 ਲੀਟਰ।
ਕਿੰਨੇ ਜੀ? 14 ਲੀਟਰ।
ਹਾਂ, ਬਸ ਰਾਤ ਨੂੰ ਹਾਰਟ ਅਟੈਕ ਹੋ ਗਿਆ ਬਸ।
ਰਾਤ ਨੂੰ ਹਟ।
ਰਾਤ ਨੂੰ ਹਾਰਟ ਅਟੈਕ ਹੋਈ ਜੀ, ਕੋਈ ਪਤਾ ਨਹੀਂ ਲੱਗਿਆ ਮਾਰੀ ਦਾ। ਫਿਰ ਦਵਾਈ ਵੀ ਦੀ ਕੇ ਬਸ ਸਿੰਗ ਮਾਰ ਮਾਰ ਜਾਨ ਕੱਢੀ ਬਸ।
ਹੂੰ ਉਦੋਂ ਵੀ ਨਹੀਂ ਦੇਖੀ ਜਾਂਦੀ ਹੋਣੀ ਫਿਰ।
ਚੱਕ ਹੀ ਨਹੀਂ ਜਾਂਦੇ ਜੀ, ਫਿਰ ਜਾਈ ਨਹੀਂ ਜਾਂਦਾ, ਫਿਰ ਗਲ ਘੁੱਟ ਵਾਲੀ ਮਾਰੀ ਹੋ ਗਏ। ਇੱਕ ਲੱਤ ਆਪਣਾ ਸਾਹ ਰੁਕ ਜਾਂਦਾ, ਐਂ ਸਾਹ ਰੁਕਿਆ ਜੀ।
ਹੂੰ ਘਰ ਦੀ ਆਈ ਚਲਾਈ ਬਾਈ ਜੀ ਫਿਰ ਉਹਦੇ ਤੇ
ਵੈਸੇ ਦੁੱਧ ਦੀ ਚਲਾਉਂਦੇ ਜੀ, ਹੁਣ ਤੈਨੂੰ ਪਤਾ ਛਾਬਰ ਦੀ ਖੜਨਾ ਮੈਨੇ ਪਰਮਾਤਮਾ ਨੇ ਕਰਨਾ।
ਦੁੱਧ ਨਹੀਂ ਚੱਲਦਾ ਜੀ। ਕੁੱਲ ਕਿੰਨੇ ਪਸ਼ੂ ਜੀ?
ਪੰਜ ਮਰ ਗਏ ਜੀ, ਚਾਰ ਹੈਗੇ ਅੰਦਰ।
ਮਗਰ ਚਾਰ ਰਹਿ ਗਏ।
ਹਾਂ,
ਉਹਨਾਂ ਨੂੰ ਫਿਰ ਇਹ ਹੋਣਾ ਵੀ ਕਿਤੇ ਉਹਨਾਂ ਨੂੰ ਵੀ ਨਾ ਹੋ ਜਾਏ, ਉਹਨਾਂ ਨੂੰ ਤਾਂ ਨਹੀਂ ਹੋਇਆ?
ਨਾ ਉਹਨੂੰ ਬਸ ਮਹਾਰਾਜ ਦੀ ਕਿਰਪਾ ਕਰਨੀ ਰੱਖਣਾ ਪੈਂਦਾ ਹੈ, ਪਰਮਾਤਮਾ ਕੰਨੀ ਬਚਦੇ ਆ।
ਉਹ ਬਚ ਗਏ। ਤੇ ਉਹਨਾਂ ਦੇ ਉੱਪਰ ਕਿੰਨਾ ਖਰਚਾ ਹੋ ਗਿਆ ਸੀ?
ਉੱਪਰ ਵੀ ਲੱਗ ਗਿਆ ਜੀ 40,000 ਨੂੰ ਖਰਚਾ ਉੱਥੇ ਭਾਜੀ।
40,000 ਲੱਗ ਗਿਆ, ਪਰ ਬਚੇ ਉਸ ਤੋਂ ਬਾਅਦ ਵੀ ਨਹੀਂ।
ਉਹ ਤੋਂ ਬਾਅਦ ਬਚੇ ਨੇ 40,000 ਲੱਗ ਗਿਆ ਟੀਕੇ 'ਚ, ਪਰ ਦਵਾਈ ਹੁਣ ਵੀ ਦਵਾਈ ਨਹੀਂ ਦੀ ਜਾਂਦੇ, ਕੋਈ ਹਿਸਾਬ 'ਚ ਨਹੀਂ ਆਉਂਦੀ।
ਸਰਕਾਰ ਦੇ ਵੱਲੋਂ ਕੋਈ ਦਵਾਈ ਕਿਸੇ ਤਰ੍ਹਾਂ ਦੀ ਆਈ ਹੋਵੇ?
ਨਾ ਕੁਛ ਨਹੀਂ ਕਿਹਾ ਉਹਨੇ, ਡਾਕਟਰਾਂ ਨੇ ਜ਼ੋਰ ਬਥੇਰਾ ਲਾਇਆ ਉਹਨਾਂ ਨੇ, ਚੰਗੀ ਦਵਾਈ ਵੀ ਦਿੰਦੇ ਰਹੇ ਨੇ, ਲਾਉਂਦੇ ਰਹੇ ਨੇ, ਬਾਕੀ ਦਵਾਈ ਟੀਕੇ ਚੱਕ ਭਾਈ ਲੱਗ ਗਏ ਨੇ।
ਹੂੰ ਸਰਕਾਰ ਵੱਲੋਂ ਕੋਈ ਦਵਾਈ ਦਵਾਈ ਤਾਂ ਨਹੀਂ ਆਈ?
ਨਾ ਨਾ ਜੀ,
ਤੇ ਕੋਈ ਨੁਮਾਇੰਦਾ ਸਰਕਾਰ ਦਾ?
ਨਾ ਕੁਛ ਨਹੀਂ ਕਿਹਾ ਉਹਨਾਂ ਨੇ।
ਕੋਈ ਵੀ ਨਹੀਂ ਆਇਆ।
ਨਾ।
ਹੂੰ ਤੁਹਾਡੇ ਵੀ ਬਾਪੂ ਜੀ ਪਸ਼ੂ?
ਸਾਡੇ ਠੀਕ ਹੋ ਗਏ ਜੀ ਪਸ਼ੂ, ਇੱਕ ਦੋ ਢਿੱਲੇ ਹੋਏ ਸੀ, ਠੀਕ ਹੋ ਗਏ ਜੀ।
ਠੀਕ। ਠੀਕ ਹੋ ਗਏ ਤੁਹਾਡੇ।
ਲੋਟ ਹੈ ਮਹਾਰਾਜ ਦੀ ਹੁਕਮ ਨਾਲ। ਹਾਂਜੀ।
ਉਹਨੇ ਕਿੰਨਾ ਕਿੰਨਾ ਖਰਚਾ ਹੋ ਗਿਆ?
ਖਰਚਾ ਤਾਂ ਹੁਣ ਮੈਡੀਕਲ ਵਾਲਿਆਂ ਤੋਂ ਦਵਾਈਆਂ ਲਿਆਂਦੀਆਂ ਜੀ, ਜਦੋਂ ਦੇਵਾਂਗੇ ਉਦੋਂ ਪਤਾ ਲੱਗੂ ਵੀ ਕਿੰਨੇ ਹੋ ਗਏ ਜੀ। ਖਰਚਾ ਤਾਂ ਹੁੰਦਾ ਹੀ ਹੈ। ਮੈਡੀਕਲ ਵਾਲੇ ਪਿੰਡ ਦੇ ਹੈ ਜੀ, ਉਹਨਾਂ ਨੇ ਜਵਾਬ ਕਿਸੇ ਨੂੰ ਨਹੀਂ ਦਿੱਤਾ।
ਹੂੰ ਹੂੰ
ਦਵਾਈਆਂ ਪੂਰੀਆਂ ਹੋਈਆਂ ਨਹੀਂ ਉਹਨਾਂ ਤੋਂ,
ਹੂੰ ਅੱਛਾ, ਦਵਾਈਆਂ ਨਹੀਂ ਪੂਰੀਆਂ ਹੋਈਆਂ ਕਿਉਂਕਿ ਪੂਰੇ ਪਿੰਡ ਦੇ ਵਿੱਚ ਬਿਮਾਰੀ ਫੈਲੀ ਸੀ ਨਾ।
ਉਹਨਾਂ ਤੋਂ ਦਵਾਈਆਂ ਵੀ ਨਹੀਂ ਸੀ ਪੂਰੀਆਂ ਹੁੰਦੀਆਂ। ਹਾਂ ਹਾਂ ਜੀ, ਬਾਹਲੀ ਜੀ, ਹੱਦੋਂ ਵੱਧ।
ਦਵਾਈ ਜੀ ਉਹਨਾਂ ਨੇ ਵੀ ਸਭ ਨੂੰ ਦਵਾਈ ਉਹਨਾਂ ਨੇ ਸਭ ਨੂੰ ਦਿੱਤੀ ਹੈ, ਕੋਈ ਗਰੀਬ ਹੈ ਕੋਈ ਅਮੀਰ ਹੈ, ਉਹਨਾਂ ਨੇ ਕਿਸੇ ਨੂੰ ਐ ਨਹੀਂ ਕਿਹਾ ਵੀ ਅਸੀਂ ਤੁਹਾਨੂੰ ਦਵਾਈ ਨਹੀਂ ਦਿੰਦੇ। ਹੋ ਸਕਦਾ ਉਹਨਾਂ ਦਾ ਕਈ ਲੱਖ ਦਾ ਆਧਾਰ ਪੈ ਗਿਆ ਉਹ ਪਿੰਡ 'ਚ ਜੀ, ਉਹ ਉਹਨਾਂ ਨੇ ਦੁਕਾਨਾਂ ਵਾਲਿਆਂ ਨੇ ਉਹਨੂੰ, ਹਾਂਜੀ, ਮੈਡੀਕਲ ਵਾਲਿਆਂ ਨੇ ਕੋਈ ਜਵਾਬ ਨਹੀਂ ਦਿੱਤਾ ਜੀ ਕਿਸੇ ਨੂੰ।
ਇਹ ਵੀ ਵੱਡਾ ਦਿਲ ਆ ਹੈ। ਬਾਪੂ ਜੀ ਪਸ਼ੂ ਤੁਹਾਡੇ ਕਿੰਨੇ ਜੀ?
ਹੈਗੇ ਜੀ ਤਿੰਨ ਪਸ਼ੂ ਜੀ, ਲੋਟ ਹੈ ਜੀ ਮੇਰੇ ਦਾ।
ਠੀਕ ਹੈ, ਹੁਣ ਫਰਕ ਪੈ ਗਿਆ,
ਦਵਾਈ ਤਾਂ ਲਾਈ ਹੈ 10,000 ਦੀ।
ਦਵਾਈ ਲੱਗੀ ਦਾ ਹੈ ਜੀ। ਕੋਈ ਆ ਕੇ ਟੋਕਿਆ ਹੋਇਆ ਬਾਪੂ ਜੀ ਸਰਕਾਰੀ ਨੁਮਾਇੰਦਾ ਕੋਈ
ਨਾ ਨਾ, ਕੋਈ ਨਹੀਂ।
ਆ ਕੇ? ਕੋਈ ਨਹੀਂ ਬੋਲਿਆ।
ਨਾ ਨਾ।
ਕੋਈ ਕਿਸੇ ਨੂੰ ਮਤਲਬ ਕੁਝ ਨਹੀਂ ਪਤਾ ਕੀਤਾ ਵੀ ਕੀ ਗੱਲਬਾਤ ਆ।
ਹੋਰ ਡੈਥ ਕਿੰਨਾ ਕਿੰਨਾ ਦੇ ਹੋਈ ਹੈ ਜੀ ਡੈਥ ਕਿਸੇ ਪਸ਼ੂਆਂ ਦੀ?
ਸਾਰੇ ਬੈਠੇ।
ਤੁਹਾਡੇ ਵੀ ਜੀ? ਕਿੰਨੇ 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 ਬਾਈ ਜੀ?
ਇੱਕ ਮੈਂਸ ਮਰ ਗਈ।
ਇੱਕ ਮੱਝ ਤੁਹਾਡੀ ਮਰੀ ਆ।
ਹਾਂ ਜੀ।
ਕਿੰਨਾ ਟਾਈਮ?
ਮਹੀਨਾ ਕੁ ਹੋ ਗਿਆ ਜੀ।
ਮਹੀਨਾ ਕੁ ਹੋ ਗਿਆ।
ਹਾਂ।
ਤੇ ਬਾਈ ਜੀ ਕੋਈ ਆਇਆ ਹੋਇਆ ਆ ਕੇ ਟੋਕਿਆ?
ਆਇਆ ਹੁਆ ਤਾਂ ਕੋਈ ਨਹੀਂ।
ਕੋਈ ਵੀ ਨਹੀਂ ਆਇਆ, ਕੋਈ ਨਹੀਂ ਆ ਕੇ ਕਿਸੇ ਨੇ ਹਾਲ ਚਾਲ ਵੀ ਨਹੀਂ।
ਨਾ ਜੀ। ਨਾ ਨਾ, ਕੋਈ ਨਹੀਂ ਜੀ।
ਤਾਂ ਹੁਣ ਫਿਰ ਹੱਡਾ ਰੋੜੀ ਭਰ ਗਈ ਹੋਣੀ ਆ
ਉੱਥੇ ਟੋਏ ਪੱਟੇ ਹੋਏ ਹੈਗੇ, ਅੱਡਾ ਰੂੜੀ ਟੋਏ ਪੱਟ ਕੇ ਉਹ ਉੱਥੇ ਥੱਲੇ ਦੱਬੀ ਜਾਂਦੇ ਆ ਵਿਚਾਰੇ।
ਹੱਡਾ ਰੋੜੀ 'ਚ। ਹਾਂ,
ਉਹ ਪੰਜ ਪੰਜ ਸੱਤ ਸੱਤ ਜਾਣੇ ਉੱਥੇ ਲੱਗੇ ਪਏ ਨੇ। ਉਹ ਜਿਹੜੇ ਇੱਥੋਂ ਲੈ ਕੇ ਜਾਂਦੇ ਹੈਗੇ, ਉਹ ਵੀ ਪੈਸੇ ਲੈਂਦੇ ਨੇਗੇ। ਹਰੇ
ਵੀ ਉਹ ਵੀ ਉੱਤੋਂ ਖਰਚਾ ਦੁੱਗਣਾ ਹੋਈ ਜਾਂਦਾ ਕਿਸਾਨ।
500-700 ਰੁਪਈਆ ਉਹ ਲੈਂਦੇ ਨੇਗੇ।
ਹੂੰ
ਜੇ ਨਹੀਂ ਉਹ, ਜੇ ਉਹਨਾਂ ਨੂੰ ਨਹੀਂ ਦਿੰਦੇ, ਉਹ ਕਹਿੰਦੇ ਆਪਦੇ ਆਪ ਸਿੱਟ ਕੇ ਆਓ। ਕਈ ਘਰ ਤਾਂ ਇਹੋ ਜਿਹੇ ਸੀ ਜਿਹੜੇ ਲਿਫਟ ਵਾਲੀਆਂ ਟਰਾਲੀਆਂ 'ਚ ਲੱਦ ਕੇ ਲੈ ਗਏ ਨੇ, ਆਪ ਸਿੱਟ ਕੇ ਆਏ ਨੇਗੇ। ਨਾਲੇ ਰੋਂਦੇ ਸੀਗੇ, ਨਾਲੇ ਸਿੱਟ ਕੇ ਆਉਂਦੇ ਸੀਗੇ।
ਹੂੰ ਕਿਉਂਕਿ ਫਿਰ ਪੁੱਤਾਂ ਵਾਂਗੂ ਪਾਲੇ ਹੁੰਦੇ ਪਸ਼ੂ ਵੀ।
15-15 18-18 ਲੀਟਰ ਦੁੱਧ ਦਿੰਦੀਆਂ ਸੀ ਗਾਵਾਂ ਉਹਨਾਂ ਦੇ।
ਹੂੰ
ਉਹ ਉਵੇਂ ਇੱਕਰੀ ਲੈ ਕੇ ਨੇ। ਉਹ ਦੱਸਦਾ ਸੀ ਉਹਦੇ ਮੁੰਡਾ, ਕਹਿੰਦਾ ਨਾਲੇ ਤਾਂ ਅਸੀਂ ਰੋਈਏ ਸਾਰਾ ਟੱਬਰ, ਨਾਲੇ ਉਹ ਗਾਈਂ ਲੱਦੀ।
ਹੂੰ
ਰਾਤ ਨੂੰ 9-10 ਵਜੇ ਫੇਰ ਸਿੱਟ ਕੇ ਆਏ ਨੇ ਉਹ। ਉਹ ਸਾਰੀ ਰਾਤ ਵਿਚਾਰੇ ਉਹ ਲੱਗੇ ਰਹਿੰਦੇ ਸੀ ਉੱਥੇ, ਤਾਂ ਨਰਕ ਬੁਰਿਆ ਪਿਆ ਹੈਗਾ। ਸਾਡੇ ਤਾਂ ਪਿੰਡ 'ਚੋਂ ਆਪ ਦਵਾਈਆਂ ਦੀ ਮੁਸਕ ਮਾਰੀ ਜਾਂਦਾ ਹੈਗਾ, ਜਿੱਧਰ ਨੂੰ ਮਰਜ਼ੀ ਹੋਵੇ, ਹਰੇਕ ਦੇ ਘਰ ਦੇ ਮੂਹਰੇ ਕਲੀ ਸਵਾਹ, ਘਰ ਘਰ ਦਵਾਈਆਂ ਦੇ ਢੇਰ ਲੱਗੇ ਪਏ ਨੇਗੇ।
ਹੂੰ ਹੂੰ ਪਹਿਲਾਂ ਇਹ ਜਿਹੀ ਬਿਮਾਰੀ ਆਈ ਸੀ ਪਿੰਡ 'ਚ ਬਾਈ?
ਇਹ ਪਹਿਲਾਂ ਆਉਂਦੀ ਹੋਊ ਠੀਕ ਹੋ ਜਾਂਦੀ, ਪਰ ਆਹ ਪਤਾ ਆਹ ਬਿਮਾਰੀ ਜੀ ਨਹੀਂ ਦੇਖੀ ਅਸੀਂ ਕਦੇ, ਸਾਡੀ ਸੁਰਤੀ 'ਚ ਨਹੀਂ ਆਹ ਦੇਖੀ।
ਇੰਨਾ ਕਹਿਰ ਨਹੀਂ, ਇੰਨਾ ਕਹਿਰ ਨਹੀਂ।
ਤਾਂ ਮਿੰਟੋ ਮਿੰਟੀ ਜਾਈ ਜਾਂਦਾ ਹੈਗਾ, ਪਸ਼ੂ ਖੜਾ 10 ਮਿੰਟਾਂ 'ਚ ਮਰ ਜਾਂਦਾ। ਬਸ ਐਂ ਹੁੰਦਾ ਵੀ ਚੱਲ ਕੱਖ ਛੱਡ ਤੇ ਕੋਈ ਨਾ, ਬੁਖਾਰ ਹੈ ਇਹਨੂੰ, ਬੁਖਾਰ ਤੋਂ ਬਾਅਦ ਐਂ ਤਾਂ ਮਰਦੇ ਦੇਖੀ ਨਹੀਂ ਅਸੀਂ। ਕਾਰਜਕਾਰੀ ਤਾਂ ਸਾਰਿਆਂ ਨੂੰ ਪਤਾ ਲੱਗੀ ਜਾਂਦਾ ਬਈ, ਦੇਖੀ ਜਾਂਦੇ ਕੀ ਹੁੰਦਾ ਹੈਗਾ।
ਹੂੰ
ਬਸ ਇਕੱਲਾ ਸੋਸ਼ਲ ਮੀਡੀਆ 'ਤੇ ਹੀ ਰਹਿ ਗਿਆ ਇਹਨਾਂ ਦਾ ਕੰਮ, ਦਿਖਾਵੇ ਦੇ ਹੀ ਹੈਗਾ, ਚੱਲੀ ਜਾਂਦਾ ਬਸ।
ਹੂੰ
ਉਹ ਗਰਾਊਂਡ ਲੈਵਲ 'ਤੇ ਨਹੀਂ ਇਹਨਾਂ ਦਾ ਕੋਈ ਹੋਇਆ ਨਾ, ਇਹਨਾਂ ਦਾ ਕੋਈ ਚੱਲੀ ਨਹੀਂ।
ਗਰਾਊਂਡ ਲੈਵਲ ਤੇ ਕੁਝ।
ਆਹ ਦੇਖੋ ਐਡੇ ਐਡੇ ਪਸ਼ੂ ਮਰੇ ਨੇ, ਆਹ ਦੇ
ਹੂੰ ਹਾਂ,
ਐਂ ਪਏ।
ਮੁੜ ਕੇ ਇਹਨਾਂ ਨੇ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਕਿਸੇ ਨੂੰ।
ਹੂੰ
ਚੱਲ ਨਹੀਂ ਕਿਰਾਂ ਆ ਤਾਂ ਜਾਣ ਇੱਕ ਵਾਰੀ, ਸਾਰਿਆਂ ਨੂੰ ਐ ਦਰਵਾਸਾ ਜਿਹਾ ਹੋ ਜਾਊਗਾ ਵੀ ਚੱਲ ਸਾਡੇ ਪਿੰਡ 'ਚ ਆ ਗਏ।
ਆ ਜੇ ਪਰ ਹਾਂ।
ਠੀਕ ਹੈ, ਸਾਡੇ ਦੋ ਚਾਰ ਕਹਿਰ ਦੀਆਂ ਮੌਤਾਂ ਵੀ ਹੋ ਗਈਆਂ, ਕਦੇ ਉਹਨਾਂ ਦੇ ਨਹੀਂ ਆਏ।
ਹੂੰ ਹੂੰ
ਹੋਰ ਜੇ ਹੋਰ ਤਾਂ ਇਹਨਾਂ ਨੇ ਕਰਨਾ ਹੀ ਕੀ ਹੈਗਾ? ਹੋਰ ਤਾਂ ਸਾਨੂੰ ਐਡਾ ਹੈ ਵੀ ਨਹੀਂਗਾ ਵੀ ਸਾਨੂੰ ਚਾਹੀਦਾ ਹੁੰਦਾ ਵੀ ਸਾਨੂੰ ਮਿਲ ਜੂ ਕੁਛ। ਬਸ ਇਹੀ ਹੁੰਦਾ ਦੁੱਖ ਤਕਲੀਫ 'ਚ ਬੰਦਾ ਆਉਂਦਾ ਜਾਂਦਾ ਰਹੇ, ਚੱਲ ਹਾਲ ਚਾਲ ਪੁੱਛਦੇ ਰਹਿਣ ਲੋਕਾਂ ਦਾ।
ਹੂੰ ਹੂੰ ਉਹ ਤਾਂ ਹੁਣ ਫਿਰ ਹੱਡਾ ਰੋੜੀ ਭਰ ਗਈ ਹੋਣੀ ਆ।
ਉੱਥੇ ਟੋਏ ਪੱਟੇ ਹੋਏ ਹੈਗੇ।
ਹੱਡਾ ਰੋੜੀ 'ਚ।
ਹੱਡਾ ਰੂੜੀ ਟੋਏ ਪੱਟ ਕੇ ਉਹ ਉੱਥੇ ਥੱਲੇ ਦੱਬੀ ਜਾਂਦੇ ਆ ਵਿਚਾਰੇ।
ਹਾਂ।
ਉਹ ਪੰਜ ਪੰਜ ਸੱਤ ਸੱਤ ਜਾਣੇ ਉੱਥੇ ਲੱਗੇ ਪਏ ਨੇ। ਉਹ ਜਿਹੜੇ ਇੱਥੋਂ ਲੈ ਕੇ ਜਾਂਦੇ ਹੈਗੇ, ਉਹ ਵੀ ਪੈਸੇ ਲੈਂਦੇ ਨੇਗੇ।
ਹੂੰ ਹੂੰ ਵੀ ਉਹ ਵੀ ਉੱਤੋਂ ਖਰਚਾ ਦੁੱਗਣਾ ਹੋਈ ਜਾਂਦਾ ਕਿਸਾਨ।
ਹਰੇ 500-700 ਰੁਪਈਆ ਉਹ ਲੈਂਦੇ ਨੇਗੇ।
ਹੂੰ
ਜੇ ਨਹੀਂ ਉਹ ਜੇ ਉਹਨਾਂ ਨੂੰ ਨਹੀਂ ਦਿੰਦੇ, ਉਹ ਕਹਿੰਦੇ ਆਪਦੇ ਆਪੇ ਸਿੱਟ ਕੇ ਆਓ। ਕਈ ਘਰ ਤਾਂ ਇਹੋ ਜਿਹੇ ਸੀ ਜਿਹੜੇ ਲਿਫਟ ਵਾਲੀਆਂ ਟਰਾਲੀਆਂ 'ਚ ਲੱਦ ਕੇ ਲੈ ਗਏ ਨੇ, ਆਪ ਸਿੱਟ ਕੇ ਆਏ ਨੇਗੇ। ਨਾਲੇ ਰੋਂਦੇ ਸੀਗੇ, ਨਾਲੇ ਸਿੱਟ ਕੇ ਆਉਂਦੇ ਸੀਗੇ।
ਹੂੰ ਕਿਉਂਕਿ ਫਿਰ ਪੁੱਤਾਂ ਵਾਂਗੂ ਪਾਲੇ ਹੁੰਦੇ ਪਸ਼ੂ ਵੀ।
15-15, 18-18 ਲੀਟਰ ਦੁੱਧ ਦਿੰਦੀਆਂ ਸੀ ਗਾਵਾਂ।
ਹੂੰ
ਉਹਨਾਂ ਦੇ ਉਹ ਉਵੇਂ ਇੱਕਰੀ ਲੈ ਕੇ ਗਏ ਨੇ। ਉਹ ਦੱਸਦਾ ਸੀ ਉਹਦੇ ਮੁੰਡਾ, ਕਹਿੰਦਾ ਨਾਲੇ ਤਾਂ ਅਸੀਂ ਰੋਈਏ ਸਾਰਾ ਟੱਬਰ, ਨਾਲੇ ਉਹ ਗਾਈਂ ਲੱਦੀ।
ਹੂੰ
ਰਾਤ ਨੂੰ 9-10 ਵਜੇ ਫੇਰ ਸਿੱਟ ਕੇ ਆਏ ਨੇ ਉਹ। ਉਹ ਸਾਰੀ ਰਾਤ ਵਿਚਾਰੇ ਉਹ ਲੱਗੇ ਰਹਿੰਦੇ ਸੀ ਉੱਥੇ, ਤਾਂ ਨਰਕ ਬੁਰਿਆ ਪਿਆ ਹੈਗਾ। ਸਾਡੇ ਤਾਂ ਪਿੰਡ 'ਚੋਂ ਆਪ ਦਵਾਈਆਂ ਦੀ ਮੁਸਕ ਮਾਰੀ ਜਾਂਦਾ ਹੈਗਾ, ਜਿੱਧਰ ਨੂੰ ਮਰਜ਼ੀ ਹੋਵੇ, ਹਰੇਕ ਦੇ ਘਰ ਦੇ ਮੂਹਰੇ ਕਲੀ ਸਵਾਹ, ਘਰ ਘਰ ਦਵਾਈਆਂ ਦੇ ਢੇਰ ਲੱਗੇ ਪਏ ਨੇਗੇ।
ਹੂੰ ਹੂੰ ਪਹਿਲਾਂ ਇਹ ਜਿਹੀ ਬਿਮਾਰੀ ਆਈ ਸੀ ਪਿੰਡ 'ਚ ਬਾਈ?
ਇਹ ਪਹਿਲਾਂ ਆਉਂਦੀ ਹੋਊਗੀ, ਠੀਕ ਹੋ ਜਾਂਦੀ, ਪਰ ਆਹ ਪਤਾ ਆਹ ਬਿਮਾਰੀ ਜੀ ਨਹੀਂ ਦੇਖੀ ਅਸੀਂ ਕਦੇ, ਸਾਡੀ ਸੁਰਤੀ 'ਚ ਨਹੀਂ ਆਹ ਦੇਖੀ।
ਇੰਨਾ ਇੰਨਾ ਕਹਿਰ ਨਹੀਂ, ਇੰਨਾ ਕਹਿਰ ਨਹੀਂ।
ਤਾਂ ਮਿੰਟੋ ਮਿੰਟ ਹੀ ਜਾਈ ਜਾਂਦਾ ਹੈਗਾ, ਪਸ਼ੂ ਖੜਾ 10 ਮਿੰਟਾਂ 'ਚ ਮਰ ਜਾਂਦਾ। ਬਸ ਐਂ ਹੁੰਦਾ ਵੀ ਚੱਲ ਕੱਖ ਛੱਡ ਤੇ ਕੋਈ ਨਾ, ਬੁਖਾਰ ਹੈ ਇਹਨੂੰ, ਬੁਖਾਰ ਤੋਂ ਬਾਅਦ ਐਂ ਤਾਂ ਮਰਦੇ ਦੇਖੀ ਨਹੀਂ ਅਸੀਂ।
ਹੂੰ
ਆਹ ਤਾਂ ਪਹਿਲੀ ਵਾਰ ਹੋਇਆ ਇਹ।
ਜੀ ਜੀ। ਤੁਹਾਡੇ ਪਸ਼ੂ ਬਾਈ?
ਪਸ਼ੂ ਸਾਡੇ ਤਾਂ ਠੀਕ ਨੇ ਜੀ। ਮੇਰੇ ਚਾਚਾ ਜੀ ਕੇ ਥੋੜ੍ਹੇ ਜਿਹੇ ਢਿੱਲੇ ਨੇ, ਉਹਨਾਂ ਦੇ ਪੰਜ ਛੇ ਪਸ਼ੂ ਸੀ। ਇੱਕ ਗਾਈ ਨੂੰ 15 ਦਿਨ ਹੋ ਗਏ ਅੱਜ, ਉਹ ਤੋਂ ਖੜਾ ਨਹੀਂ ਹੋ ਜਾਂਦਾ ਵਾ, ਬੈਠੀ ਆ, ਡਾਕਟਰ ਆ ਜਾਂਦੇ, ਟੀਕੇ ਲਾ ਜਾਂਦੇ ਨੇ ਅਤੇ ਬਸ।
ਅੱਛਾ ਜੀ। ਹੂੰ ਹੂੰ ਉਵੇਂ ਦੇ ਉਵੇਂ।
ਹਾਂਜੀ, ਅਤੇ ਅਸੀਂ ਕੋਈ ਮੁਆਵਜ਼ਾ ਵੀ ਨਹੀਂ ਮੰਗਦੇ ਸੀ ਸਰਕਾਰ ਤੋਂ, ਅਸੀਂ ਮੈਡੀਸਨ ਦੀ ਮੰਗ ਕਰਦੇ ਜੀ, ਮੈਡੀਸਨ ਸਾਨੂੰ ਚੰਗੀ ਦਿੱਤੀ ਜਾਵੇ।
ਹੂੰ ਮੈਡੀਸਨ ਕੋਈ ਵੀ ਨਹੀਂ ਆਈ ਸਰਕਾਰ ਵੱਲੋਂ?
ਮੈਡੀਸਨ ਸਰਕਾਰ ਵੱਲੋਂ ਨਹੀਂ ਕੋਈ ਵੀ ਆਈ ਜੀ, ਨਹੀਂ ਮੈਡੀਕਲਾਂ ਤੋਂ ਲੈ ਲੈਂਦੇ ਹਾਂ ਜੀ ਇੱਥੋਂ ਜੇ, ਹਾਂ, ਆਪਦੇ ਖਰਚੇ 'ਤੇ ਲੈਂਦੇ ਹਾਂ ਜੀ।
ਕੋਈ ਵੀ ਨਹੀਂ ਆਈ। ਆਪਦੇ ਮਤਲਬ ਆਪਦੇ ਖਰਚੇ ਤੇ?
ਉਹ ਵੀ ਸਾਨੂੰ ਚੰਗੀ ਦੇ ਦੇਣ ਸਾਨੂੰ ਤਾਂ ਵੀ ਵਧੀਆ ਜੀ, ਵੀ ਠੀਕ ਤਾਂ ਹੋ ਜਾਣ, ਚੱਲ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ।
ਜੀ ਜੀ ਜੀ। ਤੁਹਾਡੇ ਬਾਈ ਪਸ਼ੂ? ਠੀਕ ਹੈ।
ਸਾਡੇ ਜੀ ਇੱਕ ਮੱਝ ਢਿੱਲੀ ਰਹੀ ਹੈ ਜੀ 20 ਦਿਨ ਜੀ, ਅਤੇ ਉਹਦਾ ਇੱਕ ਕੱਟਾ ਸੀਗਾ ਜੀ, ਉਹਦੀ ਡੈਥ ਹੋ ਗਈ ਸੀਗੀ ਜੀ।
ਹਾਂ। ਹੂੰ ਉਹ ਡੈਥ ਹੋ ਗਈ।
ਹਾਂਜੀ, ਉਹੀ ਦੁੱਧ ਦਿੰਦੀ ਸੀਗੀ, ਦੂਜੀਆਂ ਦੋ ਹਜੇ ਸੂਣ ਵਾਲੀਆਂ ਨੇ, ਉਹ ਦੁੱਧ ਦਿੰਦੀਆਂ ਨੇ ਜੀ। ਹੁਣ ਇਸ ਵਕਤ ਮੰਨ ਲਓ ਜੀ ਦੁੱਧ ਮੁੱਲ ਲੈਂਦੇ ਜੀ ਅਸੀਂ।
ਅੱਛਾ, ਘਰੇ ਪਸ਼ੂ ਹੁੰਦੇ ਹੋਏ ਦੁੱਧ?
ਹਾਂਜੀ ਹਾਂ ਜੀ, 6 ਪਸ਼ੂ ਨੇ ਜੀ, 3 ਵੱਡੇ ਨੇ, 3 ਹੀ ਛੋਟੇ ਸੀਗੇ ਜੀ, ਹੁਣ 5 ਰਹਿ ਗਏ ਜੀ।
ਹਾਂ। ਹੂੰ
ਦੁੱਧ ਮੁੱਲ ਲੈਂਦੇ ਜੀ, ਦੁੱਧ ਹੈ ਨਹੀਂ ਜੀ ਭੋਰਾ ਵੀ।
ਡਰ ਇਹ ਵੀ ਲੱਗਿਆ ਰਹਿੰਦਾ ਹੋਣਾ ਵੀ ਫੇਰ ਨਾ ਹੋ ਜਾਏ ਬਿਮਾਰੀ ਕਿਤੇ।
ਨਹੀਂ ਜੀ, ਹੁਣ ਉਹ ਐਂ ਵੀ ਪਰਮਾਤਮਾ ਤੋਂ ਆਸ ਕਰਦੇ ਹਾਂ ਵੀ ਹੁਣ ਨਾ ਆਵੇ ਜੀ ਦੁਬਾਰੇ।
ਹੂੰ ਕੰਟਰੋਲ ਆ। ਠੀਕ ਜੀ। ਤੁਹਾਡੇ ਬਾਈ ਜੀ ਪਸ਼ੂ?
ਸਾਡੇ 8 ਆ ਜੀ, 2 ਮੇਰੇ ਆ, 6 ਮੇਰੇ ਤਾਏ ਦੇ ਆ।
ਤੇ ਅੱਛਾ, ਬਿਮਾਰ ਆ ਜਾਂ ਠੀਕ ਨੇ?
ਨਾ, ਮਰ ਗਏ ਜੀ।
8 ਦੀ ਡੈਥ ਹੋ ਗਈ।
ਹਾਂਜੀ, 2 ਮੇਰੇ ਆ, ਕੱਟੀਆਂ ਸੀ ਉਹਦੀਆਂ ਮੈਸਾਂ ਸੀ ਤਾਏ ਦੀਆਂ।
ਅੱਛਾ।
ਤੇ ਬਾਈ ਰੁਜ਼ਗਾਰ ਉਹਨਾਂ ਦੇ ਉੱਪਰ ਸੀ ਕਿ
ਉਹਨਾਂ ਦਾ ਇਕੱਲਾ ਡੈਰੀ ਤੇ ਦੁੱਧ ਡੈਰੀ ਦਾ ਤਾਏ ਦਾ ਕੰਮ ਹੈਗਾ, ਉਹਦਾ ਇਕੱਲਾ ਡੈਰੀ ਦੀ ਹੈ, ਹੋਰ ਜ਼ਮੀਨ ਵੀ ਨਹੀਂ, ਕਿੱਲਾ ਜ਼ਮੀਨ ਦਾ।
ਕੋਈ ਪੈਲੀ ਵੀ ਨਹੀਂ ਪੱਲੇ?
ਨਾ।
ਤੇ ਫੇਰ ਬਾਈ ਹੁਣ ਗਾਹਾਂ ਕਿਵੇਂ ਚੱਲੂ ਉਹਨਾਂ ਦਾ ਕੰਮ?
ਉਹੀ ਤਾਂ ਗੱਲ ਹੈ, ਜਿਹੜੀਆਂ ਬਚ ਗਈਆਂ ਸੌ ਉਹ ਆਪਦਾ ਮੁੱਲ ਵੀ ਖਾ ਗਈਆਂ। 40,000 ਰੁਪਇਆ ਦਵਾਈ ਦਾ ਬਣਿਆ ਪਿਆ। ਅਸੀਂ ਆਪਦੇ ਮੂੰਹ ਨਾਲ ਕਹਿੰਦੇ, ਇਹ ਨਹੀਂ ਪਤਾ ਵੱਧ ਬਣ ਗਿਆ ਹੋਵੇ।
ਵੀ 40,000 ਬਣਿਆ ਪਿਆ।
ਅਸੀਂ ਆਪਦਾ ਏੜੀ ਹਿਸਾਬ ਨਾਲ ਦੱਸਦੇ ਹਾਂ ਵੀ ਹਾਂ ਸਾਡਾ 40,000 ਰੁਪਇਆ ਬਣਿਆ, ਇਹ ਨਹੀਂ ਪਤਾ ਵੱਧ ਬਣ ਗਿਆ ਹੋਵੇ। ਅਸੀਂ ਤਾਂ ਹਿਸਾਬ ਕਰਾਂਗੇ ਜਦੋਂ, ਉਦੋਂ ਪਤਾ ਲੱਗੂ।
ਇਹ ਵੀ ਗੱਲ ਆ ਨਾ ਕਿ ਮਤਲਬ ਉਹਨਾਂ ਦੇ ਉੱਪਰ ਪੈਸੇ ਵੀ ਲੱਗੇ ਪਰ ਬਚੀਆਂ ਫਿਰ ਵੀ ਨਹੀਂ।
ਹਾਂ, ਉਹ ਜਿਹੜੀਆਂ ਬਚ ਗਈਆਂ ਉਹ ਆਪਦਾ ਮੁੱਲ ਖਾ ਗਈਆਂ।
ਉਹ ਵੀ ਖਾ ਗਈਆਂ।
ਜਿੰਨੇ ਦੀ ਹੈਗੀ ਸੀ ਉਦੋਂ ਅੱਧ ਖਾ ਗਈਆਂ ਉਹ।
ਮਤਲਬ ਜਮਾਂ ਕੱਖੋਂ ਹੌਲੇ ਕਰਤਾ।
ਹੂੰ।
ਅੱਛਾ, ਮੈਂ ਇੱਕ ਮੰਗ ਜੀ ਜੀ ਤੁਹਾਡੇ ਵੀ ਜੀ ਪਸ਼ੂ
ਹਾਂਜੀ, ਸਾਡੇ ਚਾਰ ਪਸ਼ੂ ਹਾਂਜੀ, ਦੋ ਮੱਝਾਂ ਦੁੱਧ ਦਿੰਦੀਆਂ ਸੀ ਤੇ ਇੱਕ ਝੋਟੀ ਸੀ, ਇੱਕ ਕੱਟਾ ਸੀ ਜੀ।
ਡੈਥ ਹੋ ਗਈ? ਤੇ ਹਾਂ ਹਾਂ ਹਾਂ, ਉਹਨਾਂ ਦੀ ਡੈਥ ਹੋ ਗਈ।
ਹਾਂਜੀ, ਤੇ ਜਿਹੜਾ ਦੁੱਧ ਡੈਰੀ 'ਚ ਪਾਉਂਦੇ ਸੀਗੇ 15-20 ਲੀਟਰ ਦੁੱਧ ਸੀ, ਹੁਣ ਸਾਨੂੰ ਜੇ ਕਿ ਚਾਹ ਪਾਣੀ ਜੋਗਾ ਵੀ ਦੁੱਧ ਮੁੱਲ ਲਿਆਉਣਾ ਪੈਂਦਾ ਹੈ।
ਹੂੰ ਹੂੰ ਆਪ ਵੀ ਮੁੱਲ ਲੈਣਾ ਪੈਂਦਾ।
ਹਾਂਜੀ।
ਪਸ਼ੂ ਤਾਂ ਇਹ ਵੀ ਹੁੰਦੇ ਆ ਕਿ ਜੀ ਪਰਿਵਾਰ ਦਾ ਹਿੱਸਾ ਹੀ ਹੁੰਦੇ ਆ, ਪੁੱਤਾਂ ਵਾਂਗੂ ਪਾਲੇ ਹੁੰਦੇ।
ਹਾਂਜੀ, ਪਰਿਵਾਰ ਦਾ ਹਿੱਸਾ ਹੀ ਹੁੰਦੇ ਨੇ ਜੀ। ਜਦੋਂ ਹੁਣ ਛੋਟੇ ਤੋਂ ਲੈ ਕੇ ਕਈ ਪਸ਼ੂ ਦੁੱਧ ਨਹੀਂ ਚੁੰਘਾਉਂਦੇ ਆਪਦੇ ਕੱਟਰੂ ਨੂੰ ਚੁੰਗਣੀਆਂ ਨਾਲ ਵੀ ਪਾਲਣਾ ਪੈਂਦਾ।
ਹੂੰ।
ਇਸ ਤਰ੍ਹਾਂ ਪਸ਼ੂ ਪਾਲੇ ਹੋਏ ਸੀ ਜੀ ਸ਼ੀਸ਼ੀ ਨਾਲ।
ਤੇ ਉਹ ਵੀ ਹੁਣ ਗਏ।
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
4 ਲੱਖ ਦੇ ਕਰੀਬ ਬਣ ਜਾਂਦਾ ਜੀ।
ਨੁਕਸਾਨ ਜਿਹੜੀ ਮੈਡੀਸਨ ਲੱਗੀ ਉਹਨਾਂ ਤੇ ਉਹ ਅਲੱਗ, ਉਹ ਅਲੱਗ ਅਲੱਗ।
ਹਾਂਜੀ। ਹਾਂਜੀ, ਉਹ ਅਲੱਗ ਹੈ। ਹਾਂਜੀ।
ਤੇ ਫਿਰ ਹੁਣ ਇਹ ਜਿਹੜਾ ਡੇਅਰੀ 'ਚ ਪਾਉਂਦੇ ਸੀ ਉਹਦੇ ਨਾਲ ਵੀ ਇਹ ਹੁੰਦਾ ਵੀ ਥੋੜ੍ਹਾ ਬਹੁਤਾ ਖਰਚਾ ਚਲਾਉਣਾ ਨੇ, ਫਿਰ ਉਹ ਹੁਣ ਕਿਵੇਂ ਚੱਲੂ ਫਿਰ?
ਹਾਂਜੀ। ਹੁਣ ਚੱਲੂ ਜੀ ਬਸ, ਦੇਖੋ ਕੀ ਉਹ ਹੁੰਦਾ।
ਹੂੰ
ਮਿਹਨਤ ਕਰੀ ਜਾਂਦੇ ਹਾਂ, ਜੋ ਕੁਛ ਬਣੂਗਾ ਦੇਖੋ ਕੀ ਬਣਦਾ ਜੀ।
ਹੂੰ
ਸੱਤ ਪਸ਼ੂ ਸੀ ਜੀ, ਤਿੰਨ ਰਹਿ ਗਏ।
ਤਿੰਨ ਰਹਿ ਗਏ।
ਹਾਂਜੀ।
ਤੇ ਫਿਰ ਉਹ ਕਿੱਲੇ ਸੁੰਨੇ ਦੇਖ ਕੇ ਵੀ ਹੁਣ ਤਾਂ ਆਪਦੇ ਆਪ ਨੂੰ ਅੱਖਾਂ ਭਰਦੀਆਂ ਹੋਣਗੀਆਂ,
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੁਣ ਹੈਗਾ ਹੀ ਹੈ ਜੀ।
ਅੱਖਾਂ ਭਰ ਆਉਂਦੀਆਂ।
ਹਾਂਜੀ।
ਪਰਿਵਾਰ ਦਾ ਵੀ ਇਹ ਵੀ ਦਿਲ ਨਹੀਂ ਲੱਗ ਜੀ ਨਹੀਂ ਲੱਗਦਾ ਹੁਣ।
ਨਾ ਜੀ, ਲੱਗਦਾ ਨਹੀਂ ਹੈਗਾ।
ਨੇ ਪੂਰੀ ਸਪੋਰਟ ਕਰੀ ਉਹ ਪਾਰਟੀ ਦੀ।
ਹੂੰ
ਪਿੰਡ ਦੇ ਵਿੱਚ ਹੋਰਡਿੰਗ ਬੋਰਡ ਲੱਗੇ ਦੀ ਨਾਲ ਤਸਵੀਰ ਵੀ ਲੱਗੀ, ਤੁਹਾਨੂੰ ਦਿਖਾ ਦਿੰਨੇ ਆ।
ਹੂੰ ਅੱਛਾ,
ਪਰ ਜਦੋਂ ਇਹ ਬੰਦੇ ਨਾਲ ਜੁੜੇ ਹੋਏ ਸੀ ਨਾ ਰੀਅਲ ਤੌਰ ਤੇ, ਇਹ ਬੰਦੇ ਦਾ ਦੁੱਖ ਵੀ ਨਹੀਂ ਪੁੱਛਿਆ ਇਹਨਾਂ ਨੇ।
ਹਾਂ, ਆ ਜਾ ਫਿਰ ਕਰਾਂ ਘਰ ਆਉਣਾ।
ਘੱਟੋ ਘੱਟ ਦੁੱਖ ਤਾਂ ਪੁੱਛ ਲੈਂਦੇ ਨੇ, ਇਹਨੂੰ ਫੋਨ ਤੇ ਹੀ ਕਹਿੰਦੇ ਯਾਰ ਵੀ ਕੀ ਹੋ ਗਿਆ, ਤੇਰਾ ਨੁਕਸਾਨ ਹੋ ਗਿਆ, ਕਿੰਨਾ ਕੁ ਹੋ ਗਿਆ, ਹਨਾ।
ਹਾਂ। ਹੂੰ ਹੂੰ
ਹੋਰ ਉਹਨੇ ਦੇਣਾ ਫੋਨ ਤੇ ਕੋਈ ਤਾਂ ਆਉਣ ਤਾਂ ਲੱਗਿਆ ਨਹੀਂ ਸੀਗਾ। ਇਹ ਇਸ ਤਰ੍ਹਾਂ ਦੇ ਬੰਦੇ ਵੀਰੇ ਸਾਡੇ ਕੋਲ 15-20 ਬੰਦੇ ਨੇ ਇਸ ਤਰ੍ਹਾਂ ਦੇ।
ਹੂੰ ਤੁਹਾਡਾ ਹੋਇਆ ਜੀ ਨੁਕਸਾਨ?
ਹਾਂ ਵੀਰੇ, ਆਪਣੀ ਇੱਕ ਝੋਟੀ ਗੁਜ਼ਰ ਗਈ ਵੀਰੇ, ਹੈਗੀ ਸੀ 50-55 ਹਜ਼ਾਰ ਦੀ।
ਕਿੰਨਾ ਹੋਇਆ ਜੀ ਤੁਹਾਡਾ? ਹੂੰ
ਇੱਕ ਮੱਝ ਡਰਦਿਆਂ ਨੇ 2 ਲੱਖ ਦੇ ਲਵੇ ਸੀ ਮੱਝ, 60,000 ਦੀ ਵੇਚੀ ਆ।
ਹੂੰ ਹੂੰ ਅੱਛਾ, 140 ਦਾ ਉਹ ਘਾਟਾ ਕੱਟਿਆਂ ਨੂੰ ਵੇਚਤੀ।
ਹਾਂਜੀ। ਹਾਂਜੀ, ਮੇਰੇ ਚਾਚੇ ਦੇ ਦੋ ਪਸ਼ੂ ਗੁਜ਼ਰ ਗਏ, ਦੋ ਖੜੇ ਆ ਹਲੇ। ਦੂਜੇ ਦੇ ਆ ਗਏ, ਉਹਦੀ ਇੱਕ ਝੋਟੀ ਮਰ ਗਈ 55-60 ਹਜ਼ਾਰ ਦੀ ਤੇ ਇੱਕ ਖੜੀ ਆ ਹਲੇ।
ਹੂੰ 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 ਚੱਲਦਾ ਬਾਈ ਉਹਦੇ ਤੇ ਸੀ ਦੁੱਧ।
ਬਸ ਪਸ਼ੂਆਂ ਤੇ ਵੀਰੇ, ਘਰੇ ਤੋਂ ਖੁਰਲੀਆਂ ਕੰਨੀ ਦੇਖਦੇ ਆ ਰੋਣ ਆਉਂਦਾ ਬਈ, ਅੱਖਾਂ ਭਰ ਆਉਣ।
ਹੁਣ ਫਿਰ ਕਿਵੇਂ ਚੱਲੂ ਬਾਈ ਕੰਮ?
ਹੁਣ ਬਈ ਬਸ ਰੱਬ ਆਸਰੇ ਹੀ ਆ।
ਪੁੱਤਾਂ ਵਾਂਗੂ ਪਾਲੇ ਹੁੰਦੇ ਆ ਪਸ਼ੂ ਤਾਂ ਬਾਈ ਯਾਰ।
ਹਾਂਜੀ, ਬੁਰਕੀਆਂ ਦਿੰਦੇ ਸੀ ਬਈ ਜਵਾਕ ਮੂੰਹਾਂ 'ਚ ਤੇ ਘਰੇ ਆ ਕੇ ਧਾਹਾਂ ਮਾਰਦੇ ਤੇ ਮੁੜ ਕੇ ਨਾ ਸਕੂਲੋਂ ਆਏ ਰੋਣ ਲੱਗ ਗਏ।
ਅੱਛਾ ਯਾਰ। ਹਾਂ।
ਬਸ ਵੀਰੇ।
ਜੀ ਨਹੀਂ ਕਰਦਾ ਹੁਣ ਫਿਰ ਹੁਣ ਤਾਂ ਘਰੇ ਜਾਣ ਨੂੰ ਯਾਰ ਬਾਈ।
ਬਸ ਬਾਈ, ਦੇਖ ਕੇ ਇੱਕ ਦੂਜੇ ਕੰਨੀ ਬਸ ਤਰਵਾਸਾ ਜਿਹਾ ਹੋ ਜਾਂਦਾ ਵੀ ਇਹਦੇ ਵੀ ਯਾਰ ਆਪਣੇ ਵਰਗੇ ਹੀ ਇਹ ਵੀ।
ਹੂੰ।
ਲੋਕਾਂ ਦੇ ਘਰਾਂ 'ਚੋਂ ਬਈ ਚੰਘਿਆੜਾਂ ਪੈਂਦੀਆਂ ਸੀ ਜਦੋਂ ਪਸ਼ੂ ਗੁਜ਼ਰਦੇ ਸੀਗੇ।
ਗੁਜ਼ਰਦਾ ਸੀ ਹਨਾ।
ਹਾਂਜੀ।
ਸਾਰੇ ਪਿੰਡ ਦਾ ਹੀ ਇਹ ਹਾਲ ਆ।
ਸਾਰੇ ਪਿੰਡ ਦਾ ਵੀਰੇ, ਘਰ ਘਰ ਦਾ।
ਆ ਕੇ ਟੋਕਿਆ ਕੋਈ ਆਇਆ ਬਾਈ?
ਕੋਈ ਨਹੀਂ ਆਇਆ ਵੀ।
ਕਿਸੇ ਨੇ ਹਾਲ ਚਾਲ ਪੁੱਛਿਆ?
ਨਾ ਬਈ, ਕੋਈ ਵੀ ਨਹੀਂ।
ਰੋਂਦੇ ਨੂੰ ਵੀ ਨਹੀਂ ਬੁਲਾਇਆ ਕਿਸੇ ਨੇ ਸਰਕਾਰ ਵਾਲੇ ਨੇ?
ਕਿਸੇ ਨੇ ਬਈ ਪੁੱਛੀ ਨਹੀਂ ਯਾਰ।
ਦੁੱਖ ਹੈ ਇਸ ਚੀਜ਼ ਦਾ ਯਾਰ।
ਬਹੁਤ ਦੁੱਖ ਆ ਬਈ।
ਤੁਹਾਡੇ ਜੀ? ਹਾਂਜੀ ਹਾਂਜੀ,
ਘਾਟੇ ਵੀਰੇ ਪੂਰੇ ਨਹੀਂ ਹੋਣੇ ਇਹ। ਇਹ ਘਾਟਾ ਪੂਰਾ ਨਹੀਂ ਹੋਣਾ।
ਕਿਤੇ ਨਹੀਂ ਪੂਰਾ।
ਹਾਂਜੀ, 10-15 ਸਾਲ ਪਿੱਛੇ ਛੱਡਤਾ।
ਹੂੰ। ਤੁਹਾਡਾ ਬਾਈ?
ਪੰਜ ਪਸ਼ੂਆਂ ਦਾ ਨੁਕਸਾਨ ਹੋ ਗਿਆ ਜੀ ਆਪਣਾ।
ਪੰਜ ਪਸ਼ੂ ਡੈਥ ਹੋ ਗਈ।
ਹਾਂਜੀ, ਅਤੇ ਦੋ ਰਹਿ ਗਏ ਜੀ ਆਪਣੇ, ਉਹਨਾਂ ਦੇ ਪੂਰੀ ਫੁੱਲ ਮੈਡੀਸਿਨ ਲਾ ਕੇ ਫੇਰ ਬਚਾਏ ਨੇ।
ਟੋਟਲ 7 ਪਸ਼ੂ ਸੀ, 5 ਦੀ ਡੈਥ ਹੋ ਗਈ, 2 ਹੀ ਰਹਿ ਗਏ।
ਹਾਂਜੀ, ਦੋ ਹੀ ਰਹਿ ਗਏ ਜੀ। ਇੱਕ ਮੱਝ ਸੀ ਜੀ ਆਪਣੀ, ਉਹ ਵੀ ਡਰਦਿਆਂ ਨੇ ਰਿਸ਼ਤੇਦਾਰੀ 'ਚ ਭੇਜਤੀ ਸੀ ਵੀ ਇਹਨੂੰ ਕੋਈ।
ਬਈ ਇਹਨੂੰ ਨਾ ਕਿਤੇ ਹੋ ਜੇ।
ਹਾਂਜੀ, ਫਿਰ ਉਹ 10 ਦਿਨਾਂ ਬਾਅਦ ਉਹ ਲਿਆਂਦੀ ਹੈ ਜੀ।
ਹੂੰ। ਬਾਈ ਦੁੱਧ ਤੋਂ ਚੱਲਦਾ ਸੀ ਕੰਮ ਕਰ
ਹਾਂਜੀ, ਦੁੱਧ ਪਾਉਂਦੇ ਸੀ ਆਪਾਂ, 10-12 ਲੀਟਰ ਦੁੱਧ ਪਾਉਂਦੇ ਸੀ।
ਹਰ ਰੋਜ਼ ਦਾ?
ਹਾਂਜੀ, ਡੇਲੀ ਦਾ ਪਾਉਂਦੇ ਸੀ। ਹੁਣ ਪੈਂਦਾ ਨਹੀਂ ਜੀ ਜਮੀ, ਫਿਰ ਕੰਮ ਹੀ ਠੱਪ ਹੋ ਗਿਆ ਜੀ ਹੁਣ ਤਾਂ।
ਉਹ ਫਿਰ ਕਿਵੇਂ ਚੱਲੂ ਕੰਮ ਹੁਣ, ਖਰਚਾ ਪਾਣੀ?
ਹੁਣ ਤਾਂ ਜੀ ਰੱਬ ਆਸਰੇ ਹੀ ਹੈ ਫਿਰ ਜੀ। ਹੁਣ ਹੌਲੀ ਹੌਲੀ ਕਿਤੇ ਲਵਾਂਗੇ ਜੀ, ਜਾ ਕੇ ਹੱਥ ਪਊਗਾ, ਫੇਰ ਕਿਤੇ ਲੈਥੇ ਜਾਣਗੇ ਜੀ।
ਹੂੰ। ਕੋਈ ਆਇਆ ਸਰਕਾਰੀ ਨੁਮਾਇੰਦਾ?
ਨਾ ਜੀ, ਕੋਈ ਨਹੀਂ ਆਇਆ ਜੀ।
ਕੋਈ ਵੀ ਨਹੀਂ ਆ ਕੇ ਹਾਲ ਚਾਲ ਪੁੱਛੇ ਨਹੀਂ ਕਿਸੇ ਨੇ?
ਨਾ ਨਾ ਜੀ ਨਾ, ਕਿਸੇ ਨੇ ਬਾਂਹ ਨਹੀਂ ਫੜੀ ਹੈ।
ਤੁਹਾਡੀ ਹੈ, ਤੁਹਾਡੀ ਵੀ ਹੈ ਜੀ?
ਸਾਡੇ ਠੀਕ ਨੇ ਜੀ, ਕੁਛ ਦਵਾਈਆਂ ਤਿੰਨ ਕੁ ਪਸ਼ੂ ਢਿੱਲੇ ਸੀਗੇ।
ਬਿਮਾਰੀ ਪੈ ਗਈ।
ਹਾਂਜੀ, ਤਿੰਨ ਕੁ ਪਸ਼ੂ ਢਿੱਲੇ ਸੀਗੇ ਜੀ, ਮੱਝਾਂ। ਹਾਂਜੀ, ਦਵਾਈ ਦਵਾਤੀ ਸੀਗੀ, ਠੀਕ ਹੋ ਗਈ।
ਇਹ ਪ੍ਰਧਾਨ ਦਾ ਬਾਪ ਹੈ ਜੀ ਇਸ ਪਾਰਟੀ
ਪਿੰਡ ਦੇ ਵਿੱਚ ਬਹੁਤ ਨੁਕਸਾਨ ਹੋਇਆ ਜੀ ਸਾਡੇ।
ਜੀ। ਹਾਂਜੀ,
ਇਹ ਇਸ ਪਾਰਟੀ ਦੇ ਪ੍ਰਧਾਨ ਦਾ ਬਾਪ ਹੈ ਜੀ।
ਹਾਂਜੀ,
ਪਸ਼ੂਆਂ ਦਾ ਨੁਕਸਾਨ ਤੁਹਾਡੇ
ਬਹੁਤ ਹੋਇਆ ਜੀ। ਸਾਡੇ ਤਾਂ ਸੁੱਖ ਸਾਂਦ ਪਿੰਡ 'ਚ ਬਹੁਤ ਹੋਇਆ।
ਪਿੰਡ 'ਚ ਬਹੁਤ ਹੋਇਆ।
ਹਾਂ, ਉਹਨਾਂ ਨੂੰ ਚੱਕੇ ਨਹੀਂ ਗਏ, ਆਪ ਟਰੈਕਟਰ ਸਿੱਟ ਕੇ ਆਉਂਦੇ ਰਹੇ ਲੋਕ।
ਅੱਛਾ, ਆ ਕੇ ਟੋਕਿਆ ਫਿਰ ਕੋਈ ਆਇਆ ਕੋਈ ਸਰਕਾਰੀ ਸਰਕੂਰੀ ਅਧਿਕਾਰੀ, MLA, ਕਿਸੇ ਨੇ ਹਾਲ ਚਾਲ?
ਹਾਂ। ਹੈਂ? ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਨਾ। ਬਾਕੀ ਦਾ ਸਾਡੇ ਸਰਪੰਚ ਨੇ ਮਸ਼ੀਨ ਲਿਆ ਕੇ ਚਮਕੌਰੇ ਨੇ ਟੋਏ ਪਟਾਇਆ, ਕੋਲੋਂ ਉਹਨੇ 6000 ਰੁਪਇਆ ਇਕੱਲੇ ਨੇ ਲਾਇਆ, ਸਾਬਕਾ ਸਰਪੰਚ।
ਅੱਛਾ।
ਅਸੀਂ ਉਹਨੂੰ ਦੇਵਾਂਗੇ ਇਕੱਠੇ ਕਰਕੇ, ਇਕੱਲੇ ਨੂੰ ਮਾਰ ਨਹੀਂ ਪਾਉਂਦੇ।